ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ sumanpreet kaur। ਜਿਹੜੇ ਵੀ ਸਟੂਡੈਂਟ Pstet ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਤੁਸੀਂ ਆਪਣਾ ਆਪਣਾ ਸਿਲੇਬਸ ਉਠਾ ਕੇ ਦੇਖ ਸਕਦੇ ਹੋ। ਫਰਸਟ ਟੌਪਿਕ ਆ ਤੁਹਾਡੇ ਸਿਲੇਬਸ ਦੇ ਵਿੱਚ Number System, ਜਿਸ ਦਾ ਪਹਿਲਾ ਟੌਪਿਕ ਆ ਆਪਣੀਆਂ ਸੰਖਿਆਵਾਂ ਨੂੰ ਜਾਣਨਾ, ਉਹ ਮੈਂ ਪਹਿਲੀ ਕਲਾਸ 'ਚ ਕਰਵਾ ਚੁੱਕੀ ਹਾਂ। ਤੇ ਦੂਸਰਾ ਟੌਪਿਕ ਆ ਪਲੇਇੰਗ ਵਿਦ ਨੰਬਰ, ਯਾਨੀ ਕਿ ਸੰਖਿਆਵਾਂ ਨਾਲ ਖੇਡਣਾ। ਤੇ ਉਹਨਾਂ ਦੇ ਵਿੱਚੋਂ ਜਿੰਨੇ ਵੀ M C Q P S TET ਦੇ ਐਗਜ਼ਾਮ ਦੇ ਵਿੱਚ ਆ ਚੁੱਕੇ ਆ, ਉਹ ਅਸੀਂ ਇਸ ਦੇ ਵੀਡੀਓ ਦੇ ਵਿੱਚ ਕਵਰ ਕਰਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਜਿਵੇਂ ਇਸ ਟੌਪਿਕ ਦੇ ਵਿੱਚ ਪਲੇਇੰਗ ਵਿਦ ਨੰਬਰ ਦੇ ਵਿੱਚ ਗੁਣਜ, ਗੁਣਨਖੰਡ, ਪਰਫੈਕਟ ਨੰਬਰ, ਭਾਜ ਸੰਖਿਆ, ਅਭਾਜ ਸੰਖਿਆ, ਉਹਨਾਂ ਦੇ ਵਿੱਚੋਂ ਕੁਐਸਚਨ ਪੁੱਛੇ ਜਾਂਦੇ ਆ। ਫਿਰ ਐਲਸੀਐਮ ਅਤੇ ਜਿਹਨੂੰ ਤੁਸੀਂ ਮੰਮਾ ਸੱਸਾ ਵਾਵਾ ਤੇ ਲੱਲਾ ਸੱਸਾ ਵਾਵਾ ਬੋਲਦੇ ਨੇ, ਐਲਸੀਐਮ ਅਤੇ ਐਚਸੀਐਫ ਦੇ ਕੁਐਸਚਨ ਆਉਂਦੇ ਆ, ਉਹ ਵੀ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਇਸੇ ਵੀਡੀਓ ਦੇ ਵਿੱਚ ਕਰਵਾਵਾਂਗੀ। ਤਾਂ ਹਾਂਜੀ, ਜਿਹੜੇ ਵੀ ਸਟੂਡੈਂਟ Pstet ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਜਿੰਨੇ ਵੀ ਤੁਹਾਡੇ ਫਰੈਂਡ ਜਾਂ ਕੋਈ ਰਿਸ਼ਤੇਦਾਰ ਕੋਈ ਵੀ Pstet ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਜਿਨ੍ਹਾਂ ਦਾ ਕੰਬੀਨੇਸ਼ਨ math ਐਂਡ ਸਾਇੰਸ ਹੈ, ਤਾਂ ਉਹਨਾਂ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਸਟੂਡੈਂਟਸ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ ਤੇ ਉਹਨਾਂ ਦਾ math ਦਾ ਬੇਸਿਕ ਨਹੀਂ ਕਲੀਅਰ, ਤਾਂ ਉਹ ਇਸ ਵੀਡੀਓ ਨੂੰ ਜ਼ਰੂਰ ਅਟੈਂਪਟ ਕਰ ਸਕਦੇ ਆ, ਕਿਉਂਕਿ ਇਸ ਦੇ ਵਿੱਚੋਂ ਬਹੁਤ ਕੁਝ ਤੁਹਾਨੂੰ ਨਵਾਂ ਸਿੱਖਣ ਨੂੰ ਮਿਲੇਗਾ। ਜਿਹੜਾ ਤੁਸੀਂ ਪਹਿਲਾਂ ਕੀਤਾ ਹੋਇਆ ਬਸ ਰਿਵਾਈਜ਼ ਹੀ ਕਰਨਾ ਵਾ ਇੱਥੇ, ਤਾਂ ਜੋ ਤੁਹਾਡਾ ਬੇਸਿਕ ਕਲੀਅਰ ਹੋ ਸਕੇ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸਭ ਤੋਂ ਪਹਿਲਾਂ ਦੇਖੋ, ਪਹਿਲਾ ਕੁਐਸਚਨ ਲਿਖਿਆ, ਕਿਹੜੀ ਸੰਖਿਆ ਹਰੇਕ ਸੰਖਿਆ ਦਾ ਗੁਣਨਖੰਡ ਹੈ? ਇੱਥੇ ਗੱਲ ਹੋ ਗਈ ਗੁਣਨਖੰਡ ਦੀ, ਯਾਨੀ ਕਿ ਫੈਕਟਰ ਦੀ। ਗੁਣਨਖੰਡ ਧਿਆਨ ਨਾਲ ਸਮਝਿਓ ਇਹਨੂੰ। ਆਪਾਂ ਗੱਲ ਕਰਾਂਗੇ ਕਿ ਗੁਣਨਖੰਡ ਤੇ ਫੈਕਟਰ, ਜਿਹਨੂੰ ਫੈਕਟਰ ਬੋਲ ਦਿੰਨੇ ਆ, ਇਹ ਹੁੰਦਾ ਕੀ ਆ, ਠੀਕ ਹੈ। ਫੋਰ ਐਗਜ਼ਾਮਪਲ, ਇੱਕ ਤੁਸੀਂ ਗੁਣਨਖੰਡ ਵੀ ਸੁਣਿਆ, ਇੱਕ ਤੁਸੀਂ ਗੁਣਜ ਵੀ ਸੁਣਿਆ, ਜਿਹਨੂੰ ਅਸੀਂ ਮਲਟੀਪਲ ਬੋਲ ਦਿੰਨੇ ਆ। ਇੱਥੇ ਮੈਂ ਤੁਹਾਨੂੰ ਦੋਨੇ ਹੀ ਦੱਸਾਂਗੀ ਕਿਉਂਕਿ ਦੋਨੋਂ ਹੀ ਤੁਹਾਡੇ ਲਈ ਇੰਪੋਰਟੈਂਟ ਆ, ਠੀਕ ਹੈ। ਗੁਣਨਖੰਡ ਯਾਨੀ ਕਿ ਫੈਕਟਰ, ਗੁਣਜ ਮਤਲਬ ਮਲਟੀਪਲ। ਹੁਣ ਜੇ ਅਸੀਂ ਗੁਣਨਖੰਡ ਦੀ ਗੱਲ ਕਰੀਏ ਤੇ ਮਲਟੀਪਲ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕੀ ਆ, ਜਿਵੇਂ ਮੈਂ ਨੰਬਰ ਲੈ ਲਿਆ ਛੇ, ਇਹਨੂੰ ਮੈਂ ਲਿਖ ਸਕਦੀ ਹਾਂ ਟੂ ਇੰਟੂ ਥ੍ਰੀ, ਠੀਕ ਹੈ। ਕੀ ਲਿਖਿਆ? ਟੂ ਇੰਟੂ ਥ੍ਰੀ। ਜੇ ਇੱਥੇ ਗੱਲ ਕਰਾਂ ਟੂ ਇੰਟੂ ਥ੍ਰੀ ਦੀ ਤਾਂ ਇਹ ਛੇ ਦੇ ਫੈਕਟਰ ਆ। ਇਹਨਾਂ ਨੂੰ ਆਪਾਂ ਲਿਖਾਂਗੇ two and three is a factor of six, ਠੀਕ ਹੈ, is a factor of six. ਇਹ ਕੀ ਆ? ਫੈਕਟਰ ਆ। ਟੂ ਐਂਡ ਥ੍ਰੀ ਸਿਕਸ ਦੇ ਫੈਕਟਰ ਆ। ਇਸੇ ਤਰ੍ਹਾਂ ਛੇ ਇਹਨਾਂ ਦਾ ਮਲਟੀਪਲ ਆ। ਜੇ ਸਿੰਪਲ ਲੈਂਗੁਏਜ ਦੇ ਵਿੱਚ ਤੁਹਾਨੂੰ ਦੱਸਿਆ ਜਾਵੇ ਕਿ ਗੁਣਨਖੰਡ ਪਤਾ ਕਰੋ ਛੇ ਦੇ ਜਾਂ ਕਿਸੇ ਵੀ ਨੰਬਰ ਦੇ, ਤੁਸੀਂ ਕੀ ਲੈਣਾ? ਸਭ ਤੋਂ ਛੋਟੇ ਟੇਬਲ ਤੋਂ ਸ਼ੁਰੂ ਹੋ ਜਾਣਾ, ਸਭ ਤੋਂ ਛੋਟੇ ਟੇਬਲ ਤੋਂ ਸ਼ੁਰੂ ਹੋ ਜਾਣਾ। ਮੰਨ ਕੇ ਚੱਲੋ ਮੈਂ ਤੁਹਾਨੂੰ ਬੋਲ ਦਿੱਤਾ ਕਿ ਬਾਰਾਂ ਦੇ ਗੁਣਨਖੰਡ ਪਤਾ ਕਰੋ, ਤੁਸੀਂ ਸਭ ਤੋਂ ਛੋਟੇ ਟੇਬਲ ਤੋਂ ਸ਼ੁਰੂ ਹੋਣਾ, ਇੱਕ, ਇੱਕ ਦੇ ਪਹਾੜੇ 'ਚ ਛੇ ਆਉਂਦਾ ਵਾ, ਜੈਸ। ਦੋ, ਦੋ ਦੇ ਪਹਾੜੇ 'ਚ ਛੇ ਆਉਂਦਾ। ਜੇ ਬਾਰਾਂ ਦੀ ਗੱਲ ਕਰ ਰਹੀ ਹਾਂ ਤਾਂ ਇੱਥੇ ਛੇ ਹੀ ਲਿਖ ਲਓ ਪਹਿਲਾਂ ਤਾਂ, ਕਿਉਂਕਿ ਆਪਾਂ ਛੇ ਦੀ ਐਗਜ਼ਾਮਪਲ ਲਈ ਆ ਤਾਂ ਛੇ ਹੀ ਲੈ ਕੇ ਚੱਲਾਂਗੇ। ਇੱਕ ਦੇ ਟੇਬਲ ਦੇ ਵਿੱਚ ਛੇ ਆਉਂਦਾ, ਮਤਲਬ ਜਿਹੜੇ ਪਹਾੜੇ ਦੇ ਵਿੱਚ ਛੇ ਆਉਂਦਾ ਵਾ ਉਹੀ ਉਹਦੇ ਕੀ ਆ, ਫੈਕਟਰ ਆ। ਇੱਕ ਦੇ ਪਹਾੜੇ ਦੇ ਵਿੱਚ ਛੇ ਆਉਂਦਾ। ਇੱਕ ਹਰੇਕ ਸੰਖਿਆ ਦਾ ਗੁਣਨਖੰਡ ਆ। ਕਿਵੇਂ ਆ? ਕਿਉਂਕਿ ਦੇਖੋ, ਇਹਨੂੰ ਮੈਂ ਲਿਖ ਸਕਦੀ ਆ ਇੱਕ ਇੰਟੂ ਦੋ ਇੰਟੂ ਤਿੰਨ, ਇਹਨੇ ਵੀ ਛੇ ਹੀ ਬਣਨਾ। ਇੱਕ ਆ ਜਿਹੜਾ ਉਹ ਹਰੇਕ ਸੰਖਿਆ ਦਾ ਗੁਣਨਖੰਡ ਆ। ਇੱਥੇ ਆਨਸਰ ਇੱਕ ਆ ਜਾਊਗਾ। ਤੇ ਉਸ ਤੋਂ ਪਹਿਲਾਂ ਦੇਖੋ, ਆਪਾਂ ਗੁਣਨਖੰਡ ਦੀ ਗੱਲ ਕਰ ਰਹੇ ਹਾਂ। ਗੁਣਨਖੰਡ ਦਾ ਮਤਲਬ ਹੁੰਦਾ ਵਾ ਕਿ ਜਿਹੜੇ ਵੀ ਪਹਾੜੇ ਚੋਂ ਨੰਬਰ ਆ ਰਿਹਾ ਉਹੀ ਉਹਦੇ ਗੁਣਨਖੰਡ ਆ। ਜਿਵੇਂ ਇੱਕ ਚ ਆ ਰਿਹਾ ਛੇ, ਯੈਸ, ਦੋ ਚ ਵੀ ਆ ਰਿਹਾ, ਤਿੰਨ ਚ ਵੀ ਆ ਰਿਹਾ, ਉਸ ਤੋਂ ਬਾਅਦ ਛੇ ਆਪਣੇ ਟੇਬਲ 'ਚ ਹੀ ਆ ਰਿਹਾ। ਮਤਲਬ ਛੇ ਦੇ ਗੁਣਨਖੰਡ ਕਿਹੜੇ ਹੋ ਗਏ? ਇੱਕ, ਦੋ, ਤਿੰਨ ਤੇ ਛੇ ਆਪ, ਚਾਰ ਗੁਣਨਖੰਡ ਹੋ ਗਏ ਛੇ ਦੇ। ਇਦਾਂ ਹੀ ਬਾਰਾਂ, ਜੇ ਬਾਰਾਂ ਦੇ ਗੁਣਨਖੰਡ ਦੀ ਗੱਲ ਕਰੀਏ ਤਾਂ ਬਾਰਾਂ ਇੱਕ ਚ ਆਉਂਦਾ, ਦੋ ਚ ਵੀ ਆਉਂਦਾ, ਤਿੰਨ ਚ ਵੀ ਆਉਂਦਾ, ਚਾਰ ਚ ਵੀ ਆਉਂਦਾ, ਛੇ ਚ ਵੀ ਆਉਂਦਾ, ਉਸ ਤੋਂ ਬਾਅਦ ਬਾਰਾਂ ਸਿਰਫ ਆਪਣੇ ਆਪ ਚ ਆਉਂਦਾ। ਠੀਕ ਹੈ? ਤਾਂ ਇਹ ਬਾਰਾਂ ਦੇ ਗੁਣਨਖੰਡ ਹੋ ਗਏ। ਕੀ ਹੋ ਗਏ? ਬਾਰਾਂ ਦੇ ਗੁਣਨਖੰਡ। ਹੁਣ ਇੱਥੇ ਤੁਹਾਨੂੰ ਕੁਐਸਚਨ ਗੁਣਨਖੰਡ ਦੇ ਵਿੱਚੋਂ ਦੋ ਆਏ ਹੋਏ ਆ, ਇੱਕ ਤਾਂ ਇਹ ਵਾਲਾ ਵਾ ਤੇ ਇੱਕ ਇਹਦੇ ਵਿੱਚ ਮੈਂਸ਼ਨ ਨਹੀਂਗਾ, ਬਟ ਇਹਦੀ ਪ੍ਰੋਪਰਟੀ ਦੇ ਵਿੱਚ ਯੂਜ਼ ਹੋਣਾ ਵਾ। ਸੋ ਮੈਂ ਤੁਹਾਨੂੰ ਦੱਸ ਦਿੰਨੀ ਆ, ਇੱਥੇ ਲਿਖਿਆ ਹੋਇਆ ਪਰਫੈਕਟ ਨੰਬਰ। ਪਰਫੈਕਟ ਨੰਬਰ ਕਿਹੜਾ ਹੁੰਦਾ? ਪਰਫੈਕਟ ਨੰਬਰ ਉਹ ਹੁੰਦਾ, ਇਹਨਾਂ ਦੇ ਵਿੱਚੋਂ ਪਰਫੈਕਟ ਨੰਬਰ ਦੱਸਣਾ ਤੁਸੀਂ। ਪਰਫੈਕਟ ਨੰਬਰ ਉਹ ਹੁੰਦਾ ਜਿਹਦੇ ਗੁਣਨਖੰਡ ਦਾ ਜੋੜ ਕਰਨ ਤੋਂ ਬਾਅਦ ਉਹਦਾ ਦੁੱਗਣਾ ਬਣ ਜੇ। ਜਿਵੇਂ ਗੁਣਨਖੰਡ ਇੱਥੇ ਛੇ ਦੇ ਲਾ ਲਓ, ਛੇ ਦੇ ਕਿੰਨੇ ਗੁਣਨਖੰਡ ਆ? ਇੱਕ, ਦੋ, ਤਿੰਨ, ਚਾਰ। ਇਹਨਾਂ ਦਾ ਜੋੜ ਕਰਨਾ ਵਾ, ਠੀਕ ਹੈ? ਇਹਨਾਂ ਦਾ ਜੋੜ ਕਰਨਾ ਵਾ। ਜੇਕਰ ਮੈਂ ਇਹ ਛੇ ਦਾ ਜੋੜ ਕਰਾਂ, ਇੱਕ ਦੋ ਤਿੰਨ ਛੇ, ਛੇ ਤੇ ਤਿੰਨ ਨੌਂ, ਨੌਂ ਦੋ ਨੌਂ ਤੇ ਦੋ ਗਿਆਰਾਂ ਤੇ ਇੱਕ ਬਾਰਾਂ, ਇਹ ਬਣ ਗਿਆ ਬਾਰਾਂ। ਮਤਲਬ ਇਹ ਕੀ ਬਣ ਗਿਆ? ਬਾਰਾਂ। ਇਹ ਦੁੱਗਣਾ ਬਣ ਗਿਆ ਛੇ ਦਾ। ਛੇ ਦਾ ਜਿਹਦੇ ਗੁਣਨਖੰਡਾਂ ਦਾ ਜੋੜ ਕਰਨ ਤੋਂ ਬਾਅਦ ਉਸੇ ਹੀ ਨੰਬਰ ਦਾ ਦੁੱਗਣਾ ਬਣ ਜਾਵੇ। ਗੁਣਨਖੰਡ ਲੈਣੇ ਆ, ਉਹਨਾਂ ਦਾ ਜੋੜ ਕਰਨਾ ਤੇ ਉਸੇ ਹੀ ਨੰਬਰ ਦਾ ਦੁੱਗਣਾ ਬਣਾਉਣਾ, ਜੇਕਰ ਬਣ ਗਿਆ that means ਉਹੀ ਉਹਦਾ ਪਰਫੈਕਟ ਨੰਬਰ ਆ। ਕਲੀਅਰ ਹੋਇਆ ਇੱਥੋਂ? ਪਰਫੈਕਟ ਨੰਬਰ ਛੇ ਬਣ ਰਿਹਾ, ਇਹਨਾਂ ਚੋਂ ਤਾਂ ਛੇ ਹੀ ਹੋਊਗਾ ਕਿਉਂਕਿ ਇੱਥੇ ਛੇ ਬਣ ਗਿਆ। ਜੇ ਹੁਣ ਮੰਨ ਲਈ ਮੰਨ ਕੇ ਚੱਲੋ ਤੁਹਾਨੂੰ ਇਦਾਂ ਦੀ ਕੋਈ ਐਗਜ਼ਾਮਪਲ ਮੰਨ ਉੱਥੇ ਆ ਗਿਆ ਤੁਹਾਨੂੰ ਸਮ, ਤਾਂ ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਇੱਕ ਆਦਰਸ਼ ਸੰਖਿਆ ਹੈ? ਤਾਂ ਉੱਥੇ ਤੁਸੀਂ ਕੀ ਲਿਖੋਗੇ? ਜਦੋਂ ਆਦਰਸ਼ ਸੰਖਿਆ ਦੀ ਗੱਲ ਹੋ ਗਈ ਤਾਂ ਲਿਖੋਗੇ ਪਹਿਲਾਂ ਅੱਠ ਲਓਗੇ, ਅੱਠ ਦੇ ਫੈਕਟਰ ਦੇਖੋਗੇ, ਇੱਕ ਇੱਕ ਤਾਂ ਹਰੇਕ ਦਾ ਹੀ ਆ, one is the factor of every number, option B ਇੱਥੇ ਰਾਈਟ ਆਨਸਰ ਹੈ। ਠੀਕ ਹੈ? ਤੇ ਅੱਠ ਦਾ ਫੈਕਟਰ ਤੁਸੀਂ ਦੇਖਣੇ ਆ ਇੱਕ, ਦੋ, ਉਸ ਤੋਂ ਬਾਅਦ ਚਾਰ, ਫਿਰ ਅੱਠ ਆਪਣੇ ਆਪ 'ਚ ਹੀ ਆਉਂਦਾ। ਇਹਨਾਂ ਦਾ ਕਰਨਾ ਜੋੜ, ਅੱਠ ਚਾਰ ਬਾਰਾਂ, ਬਾਰਾਂ ਸੌਰੀ ਅੱਠ ਚਾਰ ਬਾਰਾਂ, ਬਾਰਾਂ ਤੇ ਦੋ ਚੌਦਾਂ, ਚੌਦਾਂ ਤੇ ਇੱਕ ਪੰਦਰਾਂ, ਇਹ ਬਣ ਗਿਆ ਪੰਦਰਾਂ। ਇਹ ਅਠਾ ਮਤਲਬ ਇਹ ਦੁੱਗਣਾ ਨਹੀਂ ਬਣਿਆ, ਇਹ ਦੁੱਗਣਾ ਨਹੀਂ ਬਣਿਆ। ਦੁੱਗਣਾ ਬਣਨਾ ਚਾਹੀਦਾ, ਯਾਨੀ ਕਿ ਇੱਥੇ ਸੋਲਾਂ ਬਣਨਾ ਚਾਹੀਦਾ ਸੀ। ਜੇ ਸੋਲਾਂ ਹੁੰਦਾ ਤਾਂ ਅੱਠ is a perfect number ਹੋਣਾ ਸੀ। ਹੁਣ ਅੱਠ ਪਰਫੈਕਟ ਨੰਬਰ ਨਹੀਂਗਾ, ਇੱਥੇ ਛੇ ਆਇਆ ਹੋਇਆ ਵਾ ਆਲਰੇਡੀ, ਇੱਥੇ ਤੁਸੀਂ ਦੇਖ ਸਕਦੇ ਹੋ। ਤੁਸੀਂ ਇਦਾਂ ਹੀ ਬਾਰਾਂ ਨੂੰ ਚੈੱਕ ਕਰ ਸਕਦੇ ਹੋ। ਬਾਰਾਂ ਦੇ ਇੱਥੇ ਫੈਕਟਰ ਬਣਾਏ ਸੀਗੇ ਆਪਾਂ, ਇੱਕ, ਦੋ, ਤਿੰਨ, ਚਾਰ, ਛੇ ਤੇ ਬਾਰਾਂ। ਬਾਰਾਂ ਤੇ ਛੇ ਅਠਾਰਾਂ, ਅਠਾਰਾਂ ਤੇ ਚਾਰ ਬਾਈ, ਬਾਈ ਤੇ ਤਿੰਨ ਪੱਚੀ, ਪੱਚੀ ਤੇ ਦੋ ਸਤਾਈ, ਸਤਾਈ ਤੇ ਇੱਕ ਅਠਾਈ। ਅਠਾਈ ਫੈਕਟਰ ਬਣਿਆ ਨਹੀਂ, ਅਠਾਈ ਮਤਲਬ ਕਿ ਅਠਾਈ ਇਹਦਾ ਦੁੱਗਣਾ ਨਹੀਂ ਬਣਿਆ। ਇੱਥੇ ਸਾਨੂੰ ਚੌਵੀ ਚਾਹੀਦਾ ਸੀ। ਜੇ ਚੌਵੀ ਬਣਦਾ ਤਾਂ ਅਸੀਂ ਕਹਿ ਦੇਣਾ ਸੀ ਕਿ ਇਹ ਪਰਫੈਕਟ ਨੰਬਰ ਆ। ਸੇਮ ਇਸੇ ਤਰ੍ਹਾਂ ਤੁਸੀਂ ਅਠਾਰਾਂ ਦਾ ਚੈੱਕ ਕਰ ਸਕਦੇ ਹੋ। ਤਾਂ ਆਪਸ਼ਨ ਇੱਥੇ ਬੀ ਰਾਈਟ ਆਨਸਰ ਹੈ ਕਿ ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਇੱਕ ਪਰਫੈਕਟ ਨੰਬਰ ਆ, ਤਾਂ ਉਹ ਹੈ ਜੀ ਛੇ। ਪਰਫੈਕਟ ਨੰਬਰ ਕਿਵੇਂ ਕਰ ਲੱਭਣਾ ਵਾ? ਤੁਸੀਂ ਸਾਰੇ ਫੈਕਟਰ ਲੈਣੇ ਆ, ਉਹਨਾਂ ਦਾ ਜੋੜ ਕਰਕੇ ਦੇਖਣਾ, ਦੁੱਗਣਾ ਹੋਣਾ ਚਾਹੀਦਾ, ਫਿਰ ਅਸੀਂ ਕਹਿ ਸਕਦੇ ਹਾਂ ਕਿ ਉਹ ਪਰਫੈਕਟ ਨੰਬਰ ਹੈ। ਮੈਂ ਬਾਰ-ਬਾਰ ਬੋਲ ਰਹੀ ਹਾਂ, ਧਿਆਨ ਦਿਓ। ਵੀਡੀਓ ਨੂੰ ਤੁਸੀਂ ਪਿੱਛੋਂ ਵੀ ਚਲਾ ਸਕਦੇ ਹੋ, ਮਤਲਬ ਬੈਕ ਕਰਕੇ ਵੀ ਦੇਖ ਸਕਦੇ ਹੋ ਜੇਕਰ ਨਹੀਂ ਸਮਝ ਆਉਂਦੀ। ਹੁਣ ਇੱਥੇ ਤੁਸੀਂ ਕਹੋਗੇ ਕਿ ਮੈਂ ਤੁਹਾਨੂੰ ਫੈਕਟਰ ਤਾਂ ਦੱਸ ਦਿੱਤੇ ਆ, ਫੈਕਟਰ ਦੇ ਨਾਲ ਰਿਲੇਟਡ ਹੁਣ ਮਲਟੀਪਲ ਵੀ ਆ, ਮਲਟੀਪਲ ਵੀ ਪਏ ਆ, ਤਾਂ ਮਲਟੀਪਲ ਦੀ ਗੱਲ ਵੀ ਨਾਲ ਹੀ ਕਰ ਲੈਂਦੇ ਆ, ਕਿਉਂਕਿ ਫਿਰ ਅਸੀਂ ਆਉਣਾ ਵਾ ਸੈਕਿੰਡ ਤੇ ਥਰਡ ਸਮ ਤੇ, ਜਿਹੜੇ ਕਿ ਭਾਜ ਸੰਖਿਆ ਨਾਲ ਰਿਲੇਟਡ ਆ। ਹੁਣ ਦੇਖੋ ਇੱਥੇ ਛੇ ਦੇ ਮੈਂ ਤੁਹਾਨੂੰ ਬੋਲਿਆ ਜਿਹੜੇ ਵੀ ਟੇਬਲ ਦੇ ਵਿੱਚ ਜਿਹੜੇ ਜਿਹੜੇ ਟੇਬਲ ਦੇ ਵਿੱਚ ਕੋਈ ਨੰਬਰ ਆ ਰਿਹਾ, ਜਿਸ ਨੰਬਰ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੇ ਫੈਕਟਰ ਹੋਣਗੇ, ਫੈਕਟਰ ਗੁਣਨਖੰਡ ਹੋਣਗੇ, ਜਿਹਨੂੰ ਤੋੜ ਕੇ ਲਿਖ ਸਕਦੇ ਹੋਈਏ, ਛੋਟੇ ਤੋਂ ਛੋਟੇ ਦੇ ਵਿੱਚ ਤੋੜ ਕੇ ਲਿਖ ਸਕਦੇ ਹੋਈਏ। ਛੇ ਨੂੰ ਮੈਂ ਤੋੜ ਕੇ ਕਿਹਦੇ 'ਚ ਲਿਖ ਸਕਦੀ ਹਾਂ? ਇੱਕ ਇੰਟੂ ਛੇ 'ਚ ਲਿਖ ਸਕਦੀ ਹਾਂ। ਹੋਰ ਕਿਹਦੇ 'ਚ ਲਿਖ ਸਕਦੀ ਹਾਂ? ਦੋ ਇੰਟੂ ਤਿੰਨ, ਤਿੰਨ ਇੰਟੂ ਦੋ ਵੀ ਲਿਖ ਸਕਦੀ ਹਾਂ, ਠੀਕ ਹੈ। ਹੋਰ ਕੀ ਲਿਖ ਸਕਦੀ ਹਾਂ? ਇੱਕ ਇੰਟੂ ਛੇ ਲਿਖ ਸਕਦੀ ਹਾਂ, ਛੇ ਇੰਟੂ ਇੱਕ ਲਿਖ ਸਕਦੀ ਹਾਂ, ਠੀਕ ਹੈ। ਇੱਦਾਂ ਲਿਖ ਸਕਦੀ ਹਾਂ। ਤਾਂ ਕਿੰਨੇ ਵਾਰੀ ਲਿਖ ਸਕਦੀ ਹਾਂ? ਚਾਰ ਵਾਰੀ, ਮਤਲਬ ਇਹਦੇ ਚਾਰ ਫੈਕਟਰ ਹੋਣਗੇ। ਕਿਹੜੇ? ਇੱਕ, ਦੋ, ਤਿੰਨ ਤੇ ਛੇ ਆ। ਕਲੀਅਰ? ਜਿਵੇਂ ਤੁਹਾਨੂੰ ਸਮਝ ਆਉਂਦਾ ਤੁਸੀਂ ਉਸ ਤਰ੍ਹਾਂ ਸਮਝ ਲੈਣਾ। ਇੱਕ ਮੈਂ ਪਹਿਲਾ ਮੈਥਡ ਦੱਸਿਆ, ਇੱਕ ਮੈਂ ਇਹ ਮੈਥਡ ਦੱਸ ਦਿੱਤਾ, ਠੀਕ ਹੈ। ਕਾਫੀ ਮੈਥਡ ਹੁੰਦੇ ਇੱਕ ਸਮ ਨੂੰ ਕਰਨ ਦੇ। ਤਾਂ ਸਭ ਤੋਂ ਪਹਿਲਾਂ ਤਾਂ ਫੈਕਟਰ ਦਾ ਬਸ ਤੁਸੀਂ ਇਹ ਧਿਆਨ ਦੇ ਵਿੱਚ ਰੱਖਣਾ ਕਿ ਜਿਹੜੇ ਟੇਬਲ ਦੇ ਵਿੱਚ ਆ ਰਿਹਾ ਵਾ ਉਹੀ, ਜਿਹੜੇ ਜਿਹੜੇ ਟੇਬਲ 'ਚ ਆ ਰਿਹਾ ਉਹੀ ਨੰਬਰ ਉਹਦੇ ਫੈਕਟਰ ਹੋਣਗੇ, ਠੀਕ ਹੈ। ਤੇ ਫੈਕਟਰ ਆ ਜਿਹੜੇ ਹਮੇਸ਼ਾ ਫਿਕਸ ਹੁੰਦੇ ਆ। ਫਿਕਸ, ਫਿਕਸ ਮਤਲਬ ਕਿਸੇ ਹੱਦ ਤੱਕ, ਉਹਨਾਂ ਦੀ ਕੋਈ ਹੱਦ ਹੁੰਦੀ ਆ, ਮਤਲਬ ਉਹ ਫਾਈਨਾਈਟ ਹੁੰਦੇ ਆ, ਕਿਤੇ ਨਾ ਕਿਤੇ ਖਤਮ ਹੋ ਜਾਂਦੇ ਆ। ਪਰ ਜੇ ਮਲਟੀਪਲ ਦੀ ਗੱਲ ਕਰੀਏ, ਗੁਣਜ, ਗੁਣਜ ਕੀ ਆ? ਮੈਂ ਕਹਾਂ ਦੋ ਦੇ ਗੁਣਜ ਪਤਾ ਕਰੋ, ਜਿੰਨੇ ਮਰਜ਼ੀ ਕਰੀ ਚੱਲੋ, ਇੱਕ ਨਾਲ ਗੁਣਾ ਕਰ ਦਿਓ, ਫਿਰ ਦੋ ਨਾਲ ਗੁਣਾ ਕਰ ਦਿਓ, ਤਿੰਨ ਨਾਲ ਗੁਣਾ ਕਰ ਦਿਓ, ਦੋ ਨੂੰ ਜਿੰਨੇ ਨਾਲ ਮਰਜ਼ੀ ਗੁਣਾ ਕਰੀ ਚੱਲੋ ਤੇ ਕਦੇ ਵੀ ਖਤਮ ਨਹੀਂ ਹੋਣਗੇ। ਇਹ ਇਨਫਾਈਨਾਈਟ ਹੁੰਦੇ ਆ, ਜਾਣੀ ਕਿ ਇਨਫਿਨਿਟੀ ਬਣ ਹੁੰਦੇ ਆ, ਇਨਫਾਈਨਾਈਟ ਕਦੇ ਵੀ ਖਤਮ ਨਹੀਂ ਹੁੰਦੇ, ਠੀਕ ਹੈ, ਕਦੇ ਵੀ ਖਤਮ ਨਹੀਂ ਹੁੰਦੇ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਜਿਹੜੇ ਗੁਣਜ ਆ ਉਹ ਕਦੇ ਵੀ ਖਤਮ ਨਹੀਂ ਹੁੰਦੇ।
ਠੀਕ ਹੈ, ਇਨਫਾਈਨਾਈਟ ਹੁੰਦੇ ਆ। ਗੁਣਜ ਦਾ ਮਤਲਬ ਇਹ ਹੁੰਦਾ ਵੀ ਉਹਦੇ ਮਲਟੀਪਲ ਲੈ ਲਓ ਉਸ ਨੰਬਰ ਦੇ, ਉਸ ਨੰਬਰ ਨੂੰ ਗੁਣਾ ਕਰੀ ਚੱਲੋ ਗਾਂਹ ਦੀ ਗਾਂਹ। ਜਿਵੇਂ ਮੈਂ ਤੁਹਾਨੂੰ ਕਹਾਂ ਚਾਰ ਦੇ ਪਹਿਲੇ ਸੱਤ ਗੁਣਜ ਕੱਢੋ, ਤਾਂ ਉਹ ਤੁਸੀਂ ਕੱਢ ਸਕਦੇ ਹੋ। ਚਾਰ ਦੇ ਪਹਿਲੇ ਸੱਤ ਗੁਣਜ, ਪਹਿਲਾਂ ਚਾਰ ਨੂੰ ਇੱਕ ਨਾਲ ਗੁਣਾ ਕਰੋ, ਫਿਰ ਚਾਰ ਨੂੰ ਦੋ ਨਾਲ ਕਰੋ, ਚਾਰ ਨੂੰ ਦੋ ਨਾਲ ਗੁਣਾ ਕਰੋ, ਫਿਰ ਚਾਰ ਨੂੰ ਤਿੰਨ ਨਾਲ ਕਰੋ। ਮਤਲਬ ਚਾਰ ਦਾ ਪਹਾੜਾ ਹੀ ਸੱਤ ਤੱਕ ਲਿਖ ਦੇਣਾ ਵਾ। ਇਹੀ ਇਹਦਾ ਪ੍ਰੋਸੈਸ ਹੁੰਦਾ ਵਾ। ਚਾਰ ਦੇ ਚਾਹੇ ਵੀਹ ਗੁਣਜ ਪਤਾ ਕਰ ਲਓ, ਪੰਜਾਹ ਕਰ ਲਓ, ਸੌ ਕਰ ਲਓ, ਅਪ ਟੂ ਸੋ ਔਨ ਜਿੰਨੇ ਮਰਜ਼ੀ ਕਰ ਲਓ। ਗੁਣਜ ਆ ਜਿਹੜੇ ਇਹ ਹਮੇਸ਼ਾ ਇਨਫਾਈਨਾਈਟ ਹੁੰਦੇ ਆ, ਫੈਕਟਰ ਆ ਜਿਹੜੇ ਇਹ ਫਿਕਸ ਹੁੰਦੇ ਆ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਆਪਾਂ ਸੈਕਿੰਡ ਤੇ ਥਰਡ ਸਮ ਦੀ ਗੱਲ ਕਰਦੇ ਹਾਂ। ਜਿਵੇਂ ਜਿਵੇਂ ਜੋ ਸਮ ਆਏ ਹੋਏ ਆ, ਆਪਾਂ ਉਸੇ ਹਿਸਾਬ ਨਾਲ ਕਰਾਂਗੇ ਜੋ ਚੈਪਟਰ ਦੇ ਵਿੱਚੋਂ ਲਏ ਗਏ ਆ ਉਹਨਾਂ ਨੇ। ਹਾਂਜੀ, ਅੱਗੇ ਆ ਕਿੰਨੀਆਂ ਜਿਸਤ ਅਭਾਜ ਸੰਖਿਆਵਾਂ ਹਨ। ਵੈਰੀ ਇੰਪੋਰਟੈਂਟ, ਕਿੰਨੀਆਂ ਜਿਸਤ ਅਭਾਜ ਸੰਖਿਆਵਾਂ ਹਨ। ਪਹਿਲਾਂ ਹੁਣ ਤੁਸੀਂ ਜਿਸਤ ਸੰਖਿਆਵਾਂ ਲਿਖ ਲਓ। ਪਹਿਲਾਂ ਜਿਸਤ ਦੀ ਗੱਲ ਹੋ ਗਈ ਨਾ, ਜਿਸਤ ਸੰਖਿਆਵਾਂ ਲਿਖ ਲਓ। ਜਿਸਤ ਸੰਖਿਆਵਾਂ ਕਿਹੜੀਆਂ ਹੁੰਦੀਆਂ? ਜਿਹੜੀਆਂ ਦੋ ਤੇ ਪੂਰੀਆਂ ਪੂਰੀਆਂ ਵੰਡੀਆਂ ਜਾਂਦੀਆਂ, ਉਹਨਾਂ ਨੂੰ ਅਸੀਂ ਬੋਲਦੇ ਹਾਂ ਜਿਸਤ ਸੰਖਿਆਵਾਂ। ਅਪ ਟੂ ਸੋ ਔਨ ਚੱਲਦੀਆਂ ਰਹਿਣਗੀਆਂ, ਇਨਫਾਈਨਾਈਟ ਹੁੰਦੀਆਂ ਮੈਂ ਵੀ, ਠੀਕ ਹੈ। ਤੇ ਹੁਣ ਉਹਨੇ ਬੋਲਿਆ ਕਿੰਨੀਆਂ ਜਿਸਤ ਅਭਾਜ, ਇੱਥੇ ਅਭਾਜ ਲਿਖਿਆ ਮਤਲਬ ਈਵਨ ਨੰਬਰ ਲੈਣੇ ਆ, ਬਟ ਹੋਣ ਕੀ ਪ੍ਰਾਈਮ। ਅਭਾਜ ਨੂੰ ਅਸੀਂ ਕੀ ਬੋਲਦੇ ਆ? ਪ੍ਰਾਈਮ ਨੰਬਰ ਬੋਲਦੇ ਆ ਨਾ, ਪ੍ਰਾਈਮ ਨੰਬਰ। ਤੇ ਪ੍ਰਾਈਮ ਨੰਬਰ ਪ੍ਰਾਈਮ ਨੰਬਰ ਕਿਹੜੇ ਹੁੰਦੇ ਆ? ਜਿਹੜੇ ਸਿਰਫ ਆਪਦੇ ਹੀ ਪਹਾੜੇ 'ਚ ਆਉਂਦੇ ਆ, ਕਿਸੇ ਹੋਰ ਪਹਾੜੇ 'ਚ ਨਹੀਂ ਆਉਂਦੇ, ਜਿਹੜੇ ਸਿਰਫ ਆਪਣੇ ਟੇਬਲ 'ਚ ਆਉਂਦੇ ਆ। ਇਹ 'ਚੋਂ ਦੋ ਹੀ ਇੱਦਾਂ ਦਾ ਨੰਬਰ ਆ ਜਿਹੜਾ ਕਿ ਜਿਸਤ ਵੀ ਆ ਤੇ ਆਪਣੇ ਹੀ ਟੇਬਲ 'ਚ ਆਉਂਦਾ ਵਾ, ਕਿਸੇ ਹੋਰ 'ਚ ਨਹੀਂ ਆਉਂਦਾ। ਜੇ ਅਸੀਂ ਚਾਰ ਦੀ ਗੱਲ ਕਰੀਏ, ਦੋ 'ਚ ਆਉਂਦਾ, ਆਪਣੇ ਆਪ 'ਚ ਆਉਂਦਾ। ਛੇ ਦੀ ਗੱਲ ਕਰੀਏ, ਦੋ 'ਚ ਵੀ ਆਉਂਦਾ, ਤਿੰਨ 'ਚ ਵੀ ਆਉਂਦਾ, ਆਪਣੇ ਆਪ 'ਚ ਵੀ ਆਉਂਦਾ, ਇੱਕ 'ਚ ਵੀ ਆਉਂਦਾ। ਅੱਠ ਦੀ ਗੱਲ ਕਰੀਏ, ਅੱਠ ਵੀ ਇੱਦਾਂ ਹੀ ਆਪਣੇ ਆਪ 'ਚ ਵੀ ਆਉਂਦਾ, ਹੋਰਾਂ ਨੰਬਰਾਂ 'ਚ ਵੀ ਆਉਂਦਾ ਵਾ, ਟੇਬਲਾਂ 'ਚ, ਠੀਕ ਹੈ। ਤਾਂ ਇੱਕ ਟੇਬਲ ਤੁਸੀਂ ਮਤਲਬ ਪਹਾੜਾ ਉਹ ਨੰਬਰ ਲੈਣਾ ਵਾ ਜਿਹੜਾ ਸਿਰਫ ਆਪਣੇ ਆਪ 'ਤੇ ਹੀ, ਆਪਣੇ ਆਪ ਦੇ ਪਹਾੜੇ 'ਚ ਹੀ ਆਉਂਦਾ ਵਾ। ਅਭਾਜ ਮਤਲਬ ਜਿਸਤ ਤਾਂ ਹੈਗੀਆਂ ਹੀ ਆ ਇਹ ਸੰਖਿਆਵਾਂ, ਪਰ ਨਾਲ ਉਹਨੇ ਅਭਾਜ ਦੀ ਕੰਡੀਸ਼ਨ ਦੇਤੀ। ਤਾਂ ਕਿੰਨੀਆਂ ਜਿਸਤ ਅਭਾਜ ਸੰਖਿਆਵਾਂ ਹਨ? ਕਿੰਨੀਆਂ ਹਨ? ਸਿਰਫ ਇੱਕ। ਜੇ ਉਹਨੇ ਲਿਖਿਆ ਹੁੰਦਾ ਕਿਹੜੀ, ਫੇਰ ਆਨਸਰ 'ਚ ਫਰਕ ਪੈ ਜਾਣਾ ਸੀ, ਉਹਨੂੰ ਸਮਝਣਾ ਵਾ ਤੁਸੀਂ। ਜੇ ਉਹਨੇ ਲਿਖਿਆ ਹੁੰਦਾ ਕਿਹੜੀ ਜਿਸਤ ਅਭਾਜ ਸੰਖਿਆ ਹੈ, ਤਾਂ ਫਿਰ ਦੋ ਆਉਣਾ ਸੀ, ਠੀਕ ਹੈ। ਜਿਸਤ ਅਭਾਜ ਸੰਖਿਆ ਕਿਹੜੀ ਆ? ਫਿਰ ਦੋ ਆ। ਹੁਣ ਉਹਨੇ ਪੁੱਛਿਆ ਕਿੰਨੀਆਂ ਵਾ, ਕਿੰਨੀਆਂ ਮਤਲਬ ਇੱਕੋ ਹੀ ਆ। ਕਲੀਅਰ ਹੋਇਆ? ਨੈਕਸਟ, ਸਭ ਤੋਂ ਛੋਟੀ ਭਾਜ ਸੰਖਿਆ ਕਿਹੜੀ ਹੈ? ਹਾਂਜੀ, ਸਭ ਤੋਂ ਛੋਟੀ, ਸਭ ਤੋਂ ਛੋਟੀ ਦੀ ਗੱਲ ਹੋ ਗਈ, ਸਭ ਤੋਂ ਛੋਟੀ ਭਾਜ ਲਿਖਿਆ ਉਹਨੇ, ਭਾਜ। ਦੇਖੋ ਭਾਜ ਦੀ ਗੱਲ ਕਰੀਏ, ਭਾਜ ਇਹ ਹੈਗੀ ਆ ਅਭਾਜ ਮਤਲਬ ਪ੍ਰਾਈਮ ਨੰਬਰ, ਇਹ ਹੈਗੀ ਆ ਕੋ ਪ੍ਰਾਈਮ ਨੰਬਰ। ਭਾਜ ਮਤਲਬ ਜਿਹੜੀ ਆਪਣੀ ਟੇਬਲ 'ਚ ਆਉਂਦੀ ਆ, ਤੇ ਭਾਜ ਮਤਲਬ ਜਿਹੜੀ ਹੋਰਾਂ ਟੇਬਲ 'ਚ ਵੀ ਆਉਂਦੀ ਆ। ਜਿਵੇਂ ਮੰਨ ਕੇ ਚਲੋ ਇੱਕ ਇੱਕ ਇੱਥੇ ਸਪੈਸ਼ਲ ਨੰਬਰ ਆ, ਇਹ ਛੋਟੀ ਭਾਜ ਸੰਖਿਆ ਨਹੀਂ ਗੀ, ਕਿਉਂਕਿ ਇੱਕ ਸਾਰੇ ਟੇਬਲ 'ਚ ਵੀ ਆਉਂਦਾ ਵਾ। ਇੱਕ ਕੀ ਆ? ਇੱਕ ਸਪੈਸ਼ਲ ਨੰਬਰ ਆ, ਠੀਕ ਹੈ। ਤੇ ਇੱਥੇ ਦੋ ਕੀ ਆ? ਸਭ ਤੋਂ ਛੋਟੀ ਅਭਾਜ ਸੰਖਿਆ ਵਾ। ਉਸ ਤੋਂ ਬਾਅਦ ਕੀ ਆਉਂਦਾ ਵਾ? ਇੱਕ, ਦੋ, ਤਿੰਨ, ਚਾਰ, ਪੰਜ, ਛੇ। ਆਪਾਂ ਸੰਖਿਆਵਾਂ ਲਿਖ ਲਈਆਂ ਪਹਿਲਾਂ, ਤਾਂ ਸਭ ਤੋਂ ਛੋਟੀ ਭਾਜ ਸੰਖਿਆ ਦੱਸਣੀ ਆ। ਇਹ ਅਭਾਜ ਆ, ਇਹ ਸਪੈਸ਼ਲ ਨੰਬਰ ਆ, ਇਹ ਵੀ ਅਭਾਜ ਆ। ਤੇ ਚਾਰ ਕੀ ਆ? ਸਭ ਤੋਂ ਛੋਟੀ ਭਾਜ ਸੰਖਿਆ ਵਾ। Option D is the right answer. ਜ਼ਿਆਦਾਤਰ ਸਟੂਡੈਂਟ ਇੱਕ ਟਿੱਕ ਕਰਕੇ ਆਉਣਗੇ ਆਪਸ਼ਨ, ਪਰ ਇੱਕ ਤੁਸੀਂ ਨਹੀਂ ਕਰਨੀ, ਕਿਉਂਕਿ ਇੱਕ ਕੀ ਆ? ਇੱਕ ਸਪੈਸ਼ਲ ਨੰਬਰ ਆ, ਨਾ ਇਹ ਅਭਾਜ ਹੀ ਆ ਤੇ ਨਾ ਇਹ ਭਾਜ ਹੀ ਆ, ਠੀਕ ਹੈ। ਤਾਂ ਆਪਸ਼ਨ ਡੀ ਇੱਥੇ ਰਾਈਟ ਆਨਸਰ ਹੈ ਕਿ ਸਭ ਤੋਂ ਛੋਟੀ ਭਾਜ ਸੰਖਿਆ ਚਾਰ ਆ, ਚਾਰ ਦਾ ਟੇਬਲ, ਕਿਉਂਕਿ ਚਾਰ ਦੋ ਚ ਵੀ ਆਉਂਦਾ, ਆਪਣੇ ਆਪ ਚ ਵੀ ਆਉਂਦਾ। ਨੈਕਸਟ, ਅਗਲਾ ਸਮ ਮੈਂ ਤੁਹਾਨੂੰ ਕਰਵਾ ਦਿੱਤਾ, ਅੱਗੇ ਵੱਧਦੇ ਹਾਂ ਆਪਾਂ। ਤੇ ਜੇਕਰ ਇੱਥੇ ਤੱਕ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਹਾਂਜੀ, ਨੈਕਸਟ ਸਮ ਮੈਂ ਤੁਹਾਡੇ ਸਾਹਮਣੇ ਬੋਰਡ ਤੇ ਨੋਟ ਕਰ ਦਿੱਤੇ ਆ, ਤੁਸੀਂ ਦੇਖ ਸਕਦੇ ਆ। ਹੇਠ ਲਿਖਿਆਂ ਵਿੱਚੋਂ ਕਿਹੜਾ ਸੱਤ ਦਾ ਗੁਣਜ ਨਹੀਂ ਹੈ? ਸੱਤ ਦਾ ਗੁਣਜ ਨਹੀਂ ਹੈ। ਜਦੋਂ ਤੁਸੀਂ ਸੱਤ ਦਾ ਗੁਣਜ ਲੱਭਣਾ ਵਾ ਨਾ, ਤਾਂ ਡਾਇਰੈਕਟ ਡਿਵਾਈਡ ਕਰਕੇ ਦੇਖ ਲਓ। ਜਿਵੇਂ ਪੈਂਤੀ ਨੂੰ ਸੱਤ ਤੇ ਡਿਵਾਈਡ ਕੀਤਾ, ਸੱਤ ਪੰਜ ਪੈਂਤੀ, ਪੂਰਾ ਪੂਰਾ ਕੈਂਸਲ ਹੋ ਗਿਆ, ਠੀਕ ਨਾ। ਤੇ ਉਸ ਤੋਂ ਬਾਅਦ ਅਠਤਾਲੀ ਨੂੰ ਸੱਤ ਤੇ ਡਿਵਾਈਡ ਕੀਤਾ, ਇਹ ਨਹੀਂ ਹੋਊਗਾ, ਠੀਕ ਹੈ। ਛਪੰਜਾ ਨੂੰ ਸੱਤ ਤੇ ਡਿਵਾਈਡ ਕਰੋਗੇ, ਅੱਠ ਸੱਤ ਛਪੰਜਾ। ਫਿਰ ਇਕਾਨਵੇਂ ਨੂੰ ਕਰੋਗੇ ਸੱਤ ਤੇ ਡਿਵਾਈਡ, ਤੇਰਾਂ ਸੱਤ ਇਕਾਨਵੇਂ, ਡਾਇਰੈਕਟ ਡਿਵਾਈਡ ਕੀਤਾ, ਇਹ ਨਹੀਂ ਹੋਇਆ। ਅਠਤਾਲੀ ਵਾਲਾ ਡਿਵਾਈਡ ਨਹੀਂ ਹੋਇਆ, ਤਾਂ that means ਅਠਤਾਲੀ ਹੀ ਇਹਦਾ ਗੁਣਜ ਨਹੀਂਗਾ। ਗੁਣਜ ਦਾ ਮਤਲਬ ਹੁੰਦਾ ਮਲਟੀਪਲ। ਇਹ ਤਾਂ ਮੈਂ ਤੁਹਾਨੂੰ ਸ਼ਾਰਟ ਟ੍ਰਿਕ ਦੱਸੀ ਆ। ਮਲਟੀਪਲ ਦਾ ਮਤਲਬ ਮਲਟੀਪਲ 'ਚ ਲਿਖਣਾ। ਸੱਤ ਨੂੰ ਮੈਂ ਲਿਖ ਸਕਦੀ ਹਾਂ ਪੈਂਤੀ, ਸੱਤ ਪੈਂਤੀ ਨੂੰ ਮੈਂ ਲਿਖ ਸਕਦੀ ਹਾਂ ਸੱਤੋਂ ਪੰਜਾ ਪੈਂਤੀ। ਅਠਤਾਲੀ ਨੂੰ ਸੱਤ ਦੇ ਗੁਣ 'ਚ ਲਿਖ ਸਕਦੇ ਹਾਂ? ਨਹੀਂ ਲਿਖ ਸਕਦੇ, ਠੀਕ ਹੈ। ਛਪੰਜਾ ਨੂੰ ਲਿਖ ਸਕਦੇ ਹਾਂ ਸੱਤੂ ਅੱਠ ਛਪੰਜਾ, ਤੇਰਾਂ ਸੱਤ ਇਕਾਨਵੇਂ, ਮਤਲਬ ਸੱਤ ਦੇ ਮਲਟੀਪਲ ਦੇ ਵਿੱਚ ਲਿਖਣਾ, ਸੱਤ ਦੇ ਮਲਟੀਪਲ ਦੇ ਵਿੱਚ ਲਿਖਣਾ, ਫਿਰ ਆਪਾਂ ਗੁਣਜ ਫਾਈਂਡ ਆਊਟ ਕਰ ਸਕਦੇ ਹਾਂ। ਅਠਤਾਲੀ ਨੂੰ ਨਹੀਂ ਲਿਖ ਸਕਦੇ ਤਾਂ ਅਠਤਾਲੀ ਇਦਾਂ ਹੀ ਲਿਖਤਾ। ਇਹ ਇੱਕ ਸ਼ਾਰਟ ਟ੍ਰਿਕ ਆ ਵੀ ਕੈਂਸਲ ਵੀ ਨਹੀਂ ਹੋਊਗਾ, ਜਦ ਮਲਟੀਪਲ ਹੀ ਨਹੀਂਗਾ ਤਾਂ ਡਿਵਾਈਡ ਵੀ ਨਹੀਂ ਹੋਊਗਾ, ਠੀਕ ਹੈ। ਇਸ ਕਰਕੇ ਸ਼ਾਰਟ ਆ, ਜਿਵੇਂ ਤੁਹਾਨੂੰ ਈਜ਼ੀ ਲੱਗਦਾ ਤੁਸੀਂ ਕਰ ਸਕਦੇ ਹੋ। ਨੈਕਸਟ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਛੱਤੀ ਦਾ ਗੁਣਨਖੰਡ ਨਹੀਂਗਾ? ਇਹਦੇ ਲਈ ਵੀ ਸੇਮ ਪ੍ਰੋਸੈਸ ਆ, ਛੱਤੀ ਨੂੰ ਕੱਟ ਕੇ ਦੇਖ ਲਓ। ਹੁਣ ਅਲੱਗ ਆ, ਦੇਖੋ ਅੱਗੇ ਅਸੀਂ ਸੱਤ ਨੂੰ ਹੇਠਾਂ ਡਿਵਾਈਡ ਕੀਤਾ ਸੀ, ਹੇਠਾਂ ਰੱਖਿਆ ਸੀ ਸਾਰੇ ਨੰਬਰਾਂ ਦੇ। ਹੁਣ ਅਸੀਂ ਕੀ ਕਰ ਦੇਖ ਰਹੇ ਹਾਂ? ਗੁਣਨਖੰਡ। ਜਦੋਂ ਗੁਣਨਖੰਡ ਦੇਖ ਰਹੇ ਹਾਂ, ਹੁਣ ਛੱਤੀ ਨੂੰ ਉੱਪਰ ਰੱਖਾਂਗੇ, ਹੁਣ ਛੱਤੀ ਨੂੰ ਉੱਪਰ ਰੱਖਾਂਗੇ। ਛੱਤੀ ਬਟਾ ਬਾਰਾਂ, ਛੱਤੀ ਬਟਾ ਛੇ, ਛੱਤੀ ਬਟਾ ਨੌ ਤੇ ਛੱਤੀ ਬਟਾ ਅੱਠ, ਠੀਕ ਹੈ। ਬਾਰੋਂ ਤੀਆ ਛੱਤੀ, ਛੇਕਮ ਛੇਕਮ ਛੱਤੀ, ਨੌ ਚੌਕਾ ਛੱਤੀ, ਤੇ ਕੈਂਸਲ ਨਹੀਂ ਹੋ ਰਿਹਾ। ਤਾਂ ਇਹਦਾ ਮਤਲਬ ਕੀ ਹੈ? ਅੱਠ ਕੀ ਹੈ? ਇਹਦਾ ਗੁਣਨਖੰਡ ਨਹੀਂਗਾ, ਠੀਕ ਹੈ। ਛੱਤੀ ਤੇ ਗੁਣਨਖੰਡ ਵੀ ਫਾਈਂਡ ਆਊਟ ਕਰ ਸਕਦੇ ਹਾਂ, ਗੁਣਨਖੰਡ ਫਾਈਂਡ ਆਊਟ ਕਰਕੇ ਲਿਖ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਿਆ, ਟੇਬਲ ਤੋਂ ਸ਼ੁਰੂ ਹੋ ਜਾਓ ਕਿ ਕਿਹੜੇ ਕਿਹੜੇ ਟੇਬਲ 'ਚ ਆਉਂਦਾ। ਇੱਕ 'ਚ ਆਉਂਦਾ ਵਾ, ਹਾਂਜੀ ਆਉਂਦਾ ਵਾ। ਦੋ 'ਚ ਆਉਂਦਾ, ਦੋ 'ਚ ਵੀ ਆਉਂਦਾ ਵਾ। ਤਿੰਨ 'ਚ ਆਉਂਦਾ, ਹਾਂਜੀ ਤਿੰਨ 'ਚ ਵੀ ਆਵੇਗਾ, ਠੀਕ ਹੈ। ਚਾਰ, ਨੌ ਚੌਕਾ ਛੱਤੀ, ਪੰਜ 'ਚ ਨਹੀਂ, ਛਿਕਮ ਛਿਕਮ ਛੱਤੀ, ਸੱਤ 'ਚ ਵੀ ਨਹੀਂ ਆਵੇਗਾ, ਅੱਠ 'ਚ ਨਹੀਂ ਆਵੇਗਾ, ਨੌ 'ਚ ਆਵੇਗਾ, ਨੌ ਚੌਕਾ ਛੱਤੀ, ਦਸ, ਗਿਆਰਾਂ, ਬਾਰਾਂ 'ਚ ਆਵੇਗਾ। ਉਸ ਤੋਂ ਬਾਅਦ ਫਿਰ ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ 'ਚ ਆਵੇਗਾ। ਠੀਕ ਹੈ, ਤਾਂ ਦੇਖ ਲਓ ਇਹਨਾਂ ਦੇ ਵਿੱਚੋਂ ਫਿਰ ਕਿਹੜੇ ਗੁਣਜ ਨਹੀਂ, ਗੁਣਨਖੰਡ ਨਹੀਂਗਾ, ਅੱਠ ਹੀ ਨਹੀਂਗਾ। ਕੋਈ ਵੀ ਢੰਗ ਤੁਸੀਂ ਲਾ ਸਕਦੇ ਹੋ ਜੋ ਤੁਹਾਨੂੰ ਈਜ਼ੀ ਲੱਗ ਰਿਹਾ ਇਹਦੇ ਵਿੱਚੋਂ। ਨੈਕਸਟ ਹੈ, ਪੱਚੀ ਤੱਕ ਅਭਾਜ ਸੰਖਿਆਵਾਂ ਦੀ ਗਿਣਤੀ ਦੱਸੋ। ਹਾਂਜੀ, ਪੱਚੀ ਤੱਕ ਅਭਾਜ, ਅਭਾਜ ਸੰਖਿਆਵਾਂ ਕਿਹੜੀਆਂ ਹੁੰਦੀਆਂ? ਅਭਾਜ ਸੰਖਿਆਵਾਂ ਹੁੰਦੀਆਂ ਵਾ ਜੀ ਜਿਹੜੀਆਂ ਸਿਰਫ ਆਪਦੇ ਹੀ ਟੇਬਲ 'ਚ ਆਉਂਦੀਆਂ, ਕਿਸੇ ਹੋਰ ਟੇਬਲ 'ਚ ਨਹੀਂ ਆਉਂਦੀਆਂ। ਅਸੀਂ ਪੱਚੀ ਤੱਕ ਦੱਸਣੀਆਂ ਵਾ, ਤਾਂ ਸ਼ੁਰੂ ਹੋ ਜਾਓ, ਦੋ, ਫਿਰ ਤਿੰਨ, ਫਿਰ ਪੰਜ, ਸੱਤ, ਗਿਆਰਾਂ, ਤੇਰਾਂ, ਤੇਰਾਂ ਤੋਂ ਬਾਅਦ ਹੈਗਾ ਜੀ ਸਤਾਰਾਂ, ਸਤਾਰਾਂ ਤੋਂ ਬਾਅਦ ਉੱਨੀ, ਉੱਨੀ ਤੋਂ ਬਾਅਦ ਤੇਈ, ਤੇਈ ਤੋਂ ਬਾਅਦ ਚੌਵੀ ਤੇ ਪੱਚੀ ਤਾਂ ਆ ਹੀ ਰਿਹਾ। ਅਸੀਂ ਪੱਚੀ ਤੱਕ ਦੱਸਣੇ ਆ, ਤਾਂ ਪੱਚੀ ਤੱਕ ਇਹ ਹੋ ਗਈਆਂ। ਕਿੰਨੀਆਂ ਵਾ ਗਿਣ ਲਓ, ਤਿੰਨ, ਤਿੰਨ, ਛੇ ਤੇ ਤਿੰਨ, ਨੌ, ਨੌ ਆ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਪੱਚੀ ਤੱਕ ਅਭਾਜ ਸੰਖਿਆਵਾਂ ਦੀ ਗਿਣਤੀ ਕਿੰਨੀ ਆ? ਨੌ ਆ। ਨੈਕਸਟ ਹੈ, ਕਿਹੜੇ ਗਣਿਤ ਸ਼ਾਸਤਰੀ ਨੇ ਅਭਾਜ ਸੰਖਿਆਵਾਂ ਪਤਾ ਕਰਨ ਦਾ ਢੰਗ ਦਿੱਤਾ? ਹਾਂਜੀ, ਅਭਾਜ ਸੰਖਿਆਵਾਂ ਪਤਾ ਕਰਨ ਦਾ ਢੰਗ ਸਭ ਤੋਂ ਈਜ਼ੀ ਵੇ ਕਿ ਜਿਹੜੀਆਂ ਆਪਣੇ ਟੇਬਲ 'ਚ ਆਉਂਦੀਆਂ ਉਹ ਅਭਾਜ ਸੰਖਿਆਵਾਂ ਵਾ। ਇਹ ਢੰਗ ਦਿੱਤਾ ਸਾਨੂੰ ਇਰੈਟੋਸਥਨੀਜ਼ ਨੇ। ਇਰੈਟੋਸਥਨੀਜ਼ ਇੱਕ ਸਾਇੰਸ ਦੇ ਬਾਰੇ ਇਹਨਾਂ ਨੇ ਦੱਸਿਆ ਸੀ ਕਿ ਧਰਤੀ ਦਾ ਜਿਹੜਾ ਧੁਰਾ ਵਾ ਉਹ ਝੁਕਿਆ ਹੋਇਆ ਵਾ। ਇਹ ਮਤਲਬ ਫੇਮਸ ਵਿਗਿਆਨੀ ਸੀਗੇ ਜਿਨ੍ਹਾਂ ਨੇ ਇਹ ਧਰਤੀ ਦੇ ਧੁਰੇ ਬਾਰੇ ਸਾਨੂੰ ਦੱਸਿਆ ਸੀ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਇਰੈਟੋਸਥਨੀਜ਼, ਤੇ ਇਹਨਾਂ ਨੇ ਅਭਾਜ ਸੰਖਿਆਵਾਂ ਪਤਾ ਕਰਨ ਦਾ ਢੰਗ ਦਿੱਤਾ ਵਾ। ਨੈਕਸਟ ਕੁਐਸਚਨ ਅਸੀਂ ਕਰਦੇ ਹਾਂ। ਹਾਂਜੀ, ਨੈਕਸਟ ਤੁਸੀਂ ਦੇਖ ਸਕਦੇ ਹੋ ਕਥਨ। ਇਹ ਕਥਨ ਆ, ਇਹ ਕਿਸ ਨੇ ਦਿੱਤਾ, ਇਹ ਤੁਹਾਨੂੰ ਪੁੱਛਿਆ ਗਿਆ। ਕਥਨ ਹੈਗਾ ਕਿ ਚਾਰ ਤੋਂ ਵੱਡੀ ਹਰੇਕ ਜਿਸਤ ਸੰਖਿਆ ਨੂੰ ਦੋ ਟਾਂਕ ਸੰਖਿਆਵਾਂ ਦੇ ਜੋੜ ਨਾਲ ਦਰਸਾਇਆ ਜਾ ਸਕਦਾ। ਸਮਝੋ ਇਹਨੂੰ ਕਿ ਚਾਰ ਤੋਂ ਵੱਡੀ ਹਰੇਕ ਜਿਸਤ ਸੰਖਿਆ, ਚਾਰ ਤੋਂ ਵੱਡੀ ਜਿਸਤ ਸੰਖਿਆ ਕਿਹੜੀ ਹੈ? ਛੇ। ਕਹਿੰਦੇ ਉਹਨੂੰ ਦੋ ਟਾਂਕ ਸੰਖਿਆ, ਇਹ ਜਿਸਤਾਂ ਟਾਂਕ ਸੰਖਿਆ ਦੇ ਜੋੜ ਨਾਲ ਦਰਸਾਇਆ ਜਾ ਸਕਦਾ। ਤਿੰਨ ਪਲੱਸ ਤਿੰਨ ਛੇ, ਫਿਰ ਕਿਹੜੀ ਆ? ਅੱਠ। ਅੱਠ ਨੂੰ ਲਿਖ ਸਕਦੇ ਆ ਪੰਜ ਪਲੱਸ ਤਿੰਨ, ਠੀਕ ਹੈ। ਫਿਰ ਕਿਹੜੀ ਆ? ਦਸ। ਦਸ ਨੂੰ ਕੀ ਲਿਖ ਸਕਦੇ ਆ? ਪੰਜ ਪਲੱਸ ਪੰਜ ਜਾਂ ਸੱਤ ਪਲੱਸ ਤਿੰਨ, ਠੀਕ ਹੈ। ਇੱਦਾਂ ਹੀ ਲਿਖ ਲਿਖ ਸਕਦੇ ਹਾਂ ਅਸੀਂ। ਤੇ ਉਹ ਇਹ ਕਥਨ ਆ ਕਹਿੰਦੇ ਕਿਸ ਨੇ ਦਿੱਤਾ ਕਿ ਹਰੇਕ ਜਿਸ ਚਾਰ ਤੋਂ ਵੱਡੀ ਹਰੇਕ ਜਿਸਤ ਸੰਖਿਆ ਨੂੰ ਦੋ ਟਾਂਕ ਸੰਖਿਆਵਾਂ ਦੇ ਜੋੜ ਦੇ ਵਿੱਚ ਲਿਖ ਸਕਦੇ ਹਾਂ, ਤਾਂ ਇਹ ਦਿੱਤਾ ਗੋਲਡ ਬੈਕ ਨੇ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਠੀਕ ਹੈ ਜੀ। ਅੱਗੇ ਆ, ਹੇਠ ਲਿਖਿਆਂ ਵਿੱਚੋਂ ਕਿਹੜੀ ਅਭਾਜ ਸੰਖਿਆ ਵਾ? ਅਭਾਜ ਦੱਸਣੀ ਆ ਅਸੀਂ। ਅਭਾਜ ਸੰਖਿਆ ਉਹ ਆ ਜਿਹੜੀ ਕਿਸੇ ਵੀ ਕਿਸੇ ਵੀ ਟੇਬਲ ਤੇ ਡਿਵਾਈਡ ਨਹੀਂ ਹੋਊਗੀ, ਸਿਰਫ ਆਪਣੀ ਟੇਬਲ 'ਚ ਆਊਗੀ। ਤਾਂ ਉਹ ਕਿਹੜਾ ਨੰਬਰ ਆ ਇਹਨਾਂ ਦੇ ਵਿੱਚੋਂ, ਜਲਦੀ ਨਾਲ ਦੇਖੋ। ਸਭ ਤੋਂ ਪਹਿਲਾਂ ਜੇਕਰ ਦੋ ਸੌ ਇੱਕੀ ਦੀ ਗੱਲ ਕਰੀਏ ਤਾਂ ਇਹ ਗਿਆਰਾਂ ਤੇ ਵੰਡਿਆ ਜਾਂਦਾ, ਗਿਆਰਾਂ ਤੇ ਵੰਡਿਆ ਜਾਂਦਾ, ਪੂਰਾ ਪੂਰਾ ਵੰਡਿਆ ਜਾਵੇਗਾ। ਠੀਕ ਹੈ, ਗਿਆਰਾਂ ਤੇ।
ਗਿਆਰਾਂ ਤੇ ਵੰਡਿਆ ਗਿਆ। ਪਰ ਜੇਕਰ ਅਸੀਂ ਇੱਕ ਸੌ ਪਚਾਨਵੇਂ ਦੀ ਗੱਲ ਕਰੀਏ, ਮਗਰ ਪੰਜ ਆ ਤਾਂ ਪੱਕਾ ਹੀ ਹੈ ਕਿ ਪੰਜ ਦੇ ਪਹਾੜੇ ਤੇ ਵੰਡਿਆ ਜਾਊਗਾ, ਠੀਕ ਹੈ। ਸਤਾਨਵੇਂ ਦੀ ਗੱਲ ਕਰੀਏ, ਸਤਾਨਵੇਂ ਨੇ ਨਹੀਂ ਵੰਡਿਆ ਜਾਣਾ, ਸਤਾਨਵੇਂ ਸਿਰਫ ਆਪਣੇ ਹੀ ਪਹਾੜੇ 'ਚ ਆਉਂਦਾ। ਇੱਕ ਸੌ ਗਿਆਰਾਂ ਦੀ ਗੱਲ ਕਰੀਏ ਤਾਂ ਇਹਨੇ ਤਿੰਨ ਤੇ ਡਿਵਾਈਡ ਹੋ ਜਾਣਾ, ਤਿੰਨ ਤਿੰਨ ਦੂਣੀ ਤਿੰਨ ਤੀਏ ਨੌ, ਸੱਤ ਤੀਏ ਇੱਕੀ, ਠੀਕ ਹੈ, ਇੱਦਾਂ। ਤਾਂ ਹੁਣ ਇੱਥੋਂ ਰਾਈਟ ਆਨਸਰ ਇੱਥੇ ਆਪਸ਼ਨ ਸੀ ਆ ਕਿ ਸਤਾਨਵੇਂ, ਕਿਉਂਕਿ ਸਤਾਨਵੇਂ ਹੋਰ ਕਿਸੇ ਵੀ ਟੇਬਲ ਤੇ ਨਹੀਂ ਡਿਵਾਈਡ ਹੋ ਰਿਹਾ, ਬਾਕੀ ਹੋ ਰਹੇ ਆ ਕਿਸੇ ਨਾ ਕਿਸੇ ਤੇ। ਨੈਕਸਟ, ਹੇਠ ਲਿਖਿਆਂ ਵਿੱਚੋਂ ਕਿਹੜੀ ਚਾਰ ਨਾਲ ਭਾਗਯੋਗ ਆ? ਇੱਕ ਨਾ ਮੈਂ ਸਾਰੇ ਨੰਬਰ ਇੱਥੇ ਤਾਂ ਚਾਰ ਲਿਖਿਆ ਵਾ, ਸਾਰੇ ਨੰਬਰਾਂ ਦਾ ਕਰਵਾਇਆ ਹੋਇਆ, ਤੁਸੀਂ YouTube ਤੇ ਸਰਚ ਕਰ ਸਕਦੇ ਹੋ divisibility by math with Sumanpreet Kaur, ਤਾਂ ਉੱਥੇ ਡਿਵਿਜ਼ੀਬਿਲਿਟੀ ਵਾਲੇ ਸਮ ਆਉਣਗੇ ਜਿਹੜੇ ਕਿ ਮੈਂ ਤੁਹਾਨੂੰ ਹਰੇਕ ਕਨਸੈਪਟ ਨਾਲ ਦੱਸਿਆ ਹੋਇਆ, ਦੋ ਤੋਂ ਲੈ ਕੇ ਦਸ ਤੱਕ, ਗਿਆਰਾਂ ਤੱਕ, ਬਾਰਾਂ ਤੱਕ ਸਾਰੇ ਦੱਸੇ ਹੋਏ ਆ ਕਿ ਡਿਵਿਜ਼ੀਬਿਲਿਟੀ ਦੇ ਕੀ ਰੂਲ ਆ। ਤਾਂ ਹੇਠ ਲਿਖਿਆਂ ਵਿੱਚੋਂ ਕਿਹੜੀ ਚਾਰ ਨਾਲ ਭਾਗਯੋਗ ਆ? ਬਹੁਤ ਹੀ ਸਿੰਪਲ ਆ ਕਿ ਚਾਰ ਨਾਲ ਭਾਗ ਕਰਕੇ ਨਹੀਂ ਅਸੀਂ ਦੇਖਣਾ, ਕਿਉਂਕਿ ਸਾਡਾ ਟਾਈਮ ਖਰਾਬ ਹੋਊਗਾ, ਇੰਨਾ ਐਗਜ਼ਾਮ ਦੇ ਵਿੱਚ ਸਾਡੇ ਕੋਲ ਟਾਈਮ ਨਹੀਂ ਹੁੰਦਾ। ਤਾਂ ਇਹਨੂੰ ਡਾਇਰੈਕਟ ਤੁਸੀਂ ਲਾਸਟ ਵਾਲੇ ਦੋ ਨੰਬਰ ਦੇਖਣੇ ਆ, ਇਹ ਚਾਰ ਤੇ ਭਾਗ ਹੋ ਰਿਹਾ, ਨਹੀਂ ਹੋ ਰਿਹਾ, ਠੀਕ ਹੈ। ਛਿਆਲੀ ਚਾਰ ਤੇ ਭਾਗ ਹੋ ਰਿਹਾ, ਨਹੀਂ ਹੋ ਰਿਹਾ। ਚੌਂਹਠ ਹੋ ਰਿਹਾ, ਹਾਂਜੀ, ਸੋਲਾਂ, ਜੇਕਰ ਅਸੀਂ ਗੱਲ ਕਰੀਏ ਸੋਲਾਂ ਚੌਕੀ ਚੌਂਹਠ ਹੁੰਦਾ ਵਾ, ਠੀਕ ਹੈ। ਤਾਂ ਆਪਸ਼ਨ ਸੀ ਇੱਥੇ ਰਾਈਟ ਆਨਸਰ ਬਣੇਗਾ। ਛੱਬੀ ਹੈ ਜਿਹੜੇ, ਇਹ ਵੀ ਚਾਰ ਤੇ ਭਾਗ ਨਹੀਂ ਹੋਵੇਗਾ, ਤੁਸੀਂ ਡਿਵਾਈਡ ਕਰਕੇ ਦੇਖ ਸਕਦੇ ਹੋ। ਲਾਸਟ ਟੂ ਡਿਜਿਟ ਦੇਖ ਲੈਣੇ ਆ ਕਿ ਚਾਰ ਤੇ ਡਿਵਾਈਡ ਹੁੰਦੇ ਆ, ਉਹ ਤੁਸੀਂ ਮਾਈਂਡ 'ਚ ਹੀ ਕਰ ਸਕਦੇ ਹੋ। ਤਾਂ ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ ਕਿ ਇਹ ਵਾਲਾ ਨੰਬਰ ਹੈ ਜਿਹੜਾ ਚਾਰ ਤੇ ਭਾਗ ਹੋਵੇਗਾ, ਬਾਕੀ ਕੋਈ ਵੀ ਚਾਰ ਤੇ ਭਾਗ ਨਹੀਂ ਹੋਵੇਗਾ, ਠੀਕ ਹੈ। ਜਦੋਂ ਵੀ ਚਾਰ ਆਇਆ, ਜਦੋਂ ਵੀ ਚਾਰ ਆਊਗਾ ਉਸੇ ਸਮੇਂ ਤੁਸੀਂ ਇਹ ਵਾਲਾ ਮੈਥਡ ਲਾਉਣਾ ਕਿ ਲਾਸਟ ਟੂ ਡਿਜਿਟ ਚੈੱਕ ਕਰਨੇ ਆ। ਜੇ ਅੱਠ ਆਇਆ ਤਾਂ ਲਾਸਟ ਥ੍ਰੀ ਡਿਜਿਟ ਚੈੱਕ ਕਰਨੇ ਆ, ਠੀਕ ਹੈ। ਮੈਂ ਸਾਰੇ ਤੁਹਾਨੂੰ ਮੈਥਡ ਦੱਸੇ ਹੋਏ ਆ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਨੈਕਸਟ ਹੈ ਚੁਰਾਸੀ ਦੇ ਅਭਾਜ ਗੁਣਨਖੰਡ। ਜਦੋਂ ਇਦਾਂ ਕੋਈ ਵੱਡਾ ਨੰਬਰ ਆ ਜੇ, ਉਹਦੇ ਅਭਾਜ ਨਾਲ ਹੀ ਉਹਨੇ ਕੀ ਕੰਡੀਸ਼ਨ ਦਿੱਤੀ ਕਿ ਅਭਾਜ ਗੁਣਨਖੰਡ ਪਤਾ ਕਰੋ। ਤਾਂ ਸਭ ਤੋਂ ਪਹਿਲਾਂ ਅਭਾਜ ਨੰਬਰ ਦੋ ਆ, ਮੈਂ ਦੋ ਤੇ ਡਿਵਾਈਡ ਕਰ ਰਹੀ ਹਾਂ। ਦੋ ਤੇ ਡਿਵਾਈਡ ਕਰੂੰਗੀ ਤਾਂ ਇੱਥੇ ਬਣ ਗਿਆ ਜੀ ਬਿਆਲੀ, ਫਿਰ ਦੋ ਤੇ ਡਿਵਾਈਡ ਕੀਤਾ ਇੱਥੇ ਬਣ ਗਿਆ ਇੱਕੀ, ਫਿਰ ਤਿੰਨ ਤੇ ਡਿਵਾਈਡ ਕੀਤਾ ਤਾਂ ਇੱਥੇ ਬਣ ਗਿਆ ਸੱਤ, ਫਿਰ ਤਿੰਨ ਤੇ ਡਿਵਾਈਡ ਕੀਤਾ, ਜਿਵੇਂ ਤੁਸੀਂ ਐਲਸੀਐਮ ਲੈਂਦੇ ਹੋ ਉਸੇ ਤਰ੍ਹਾਂ ਕਰ ਸਕਦੇ ਹੋ, ਠੀਕ ਹੈ। ਫਿਰ ਇਹ ਬਣ ਗਿਆ ਸੱਤ ਤੇ, ਉਦੋਂ ਤੱਕ ਕਰਨਾ ਜਦੋਂ ਤੱਕ ਇੱਥੇ ਇੱਕ ਨਾ ਬਣ ਜੇ। ਤੇ ਸਾਰੇ ਮੈਂ ਅਭਾਜ ਨੰਬਰ ਲਏ ਆ ਜਿਹੜੇ ਆਪਣੇ ਹੀ ਟੇਬਲ 'ਚ ਆਉਂਦੇ ਆ, ਠੀਕ ਹੈ। ਤਾਂ ਇਹ ਕੀ ਕਿਹੜੇ ਬਣੇ ਆ? ਦੋ ਗੁਣਾ ਦੋ ਗੁਣਾ ਤਿੰਨ ਗੁਣਾ ਸੱਤ, ਤਾਂ ਇਹ ਪਿਆ ਆਪਸ਼ਨ ਸੀ ਦੇ ਵਿੱਚ ਦੋ ਗੁਣਾ ਦੋ ਤਿੰਨ ਗੁਣਾ ਸੱਤ, ਠੀਕ ਹੈ ਜੀ। ਤਾਂ ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ। ਹਾਂਜੀ, ਜੇਕਰ ਇੱਥੇ ਤੱਕ ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਨੈਕਸਟ ਕੁਐਸਚਨ ਅਸੀਂ ਕਰਦੇ ਹਾਂ। ਹਾਂਜੀ, ਅੱਗੇ ਦੇਖੋ ਨੈਕਸਟ ਕੁਐਸਚਨ, ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਪਤਾ ਕਰੋ ਜੋ ਬਾਰਾਂ, ਪੰਦਰਾਂ ਅਤੇ ਵੀਹ ਨਾਲ ਭਾਗ ਹੋਵੇਗੀ। ਸਭ ਤੋਂ ਪਹਿਲਾਂ ਦੇਖੋ, ਜੇ ਅਸੀਂ ਉੱਨੀ ਨੱਬੇ ਦੀ ਗੱਲ ਕਰੀਏ ਤਾਂ ਅਸੀਂ ਵੱਡੀ ਸੰਖਿਆ ਦੇਖਣੀ ਆ ਵੀਹ। ਵੀਹ ਤੇ ਜਦੋਂ ਮੈਂ ਡਿਵਾਈਡ ਕਰੂੰਗੀ, ਜ਼ੀਰੋ ਨਾਲ ਜ਼ੀਰੋ ਕੈਂਸਲ, ਇੱਕ ਸੌ ਨੜਿਨਵੇਂ ਦੋ ਤੇ ਡਿਵਾਈਡ ਹੋਊਗਾ? ਕਦੇ ਵੀ ਨਹੀਂ, ਠੀਕ ਹੈ। ਫਿਰ ਨੌ ਹਜ਼ਾਰ ਨੂੰ ਦੇਖੀਏ, ਇਹ ਪੰਦਰਾਂ ਤੇ ਵੀ ਡਿਵਾਈਡ ਹੋ ਜਾਊਗਾ, ਉਸ ਤੋਂ ਬਾਅਦ ਵੀਹ ਤੇ ਵੀ ਡਿਵਾਈਡ ਹੋ ਜਾਊਗਾ, ਠੀਕ ਹੈ। ਭਈ ਬਾਰਾਂ ਤੇ ਡਿਵਾਈਡ ਕਰਨ ਦੇ ਲਈ ਇਹਨੂੰ ਚੈੱਕ ਕਰਨਾ ਪੈਣਾ। ਜਦੋਂ ਬਾਰਾਂ ਤੇ ਡਿਵਾਈਡ ਕਰਨਾ ਵਾ, ਇਹਦੀ ਮੈਂ ਤੁਹਾਨੂੰ ਸ਼ਾਰਟ ਟ੍ਰਿਕ ਦੱਸਦੀ ਹਾਂ। ਬਾਰਾਂ ਨੂੰ ਅਸੀਂ ਲਿਖ ਸਕਦੇ ਹਾਂ ਤਿੰਨ ਗੁਣਾ ਚਾਰ, ਠੀਕ ਹੈ, ਤਿੰਨ ਗੁਣਾ ਚਾਰ। ਜਦੋਂ ਤਿੰਨ ਤੇ ਡਿਵਾਈਡ ਕਰਨਾ, ਤਿੰਨ ਤੇ ਤਾਂ ਇਹਨੇ ਹੋ ਜਾਣਾ ਵਾ, ਤਿੰਨ ਤੇ ਹੋ ਜਾਊਗਾ। ਚਾਰ ਤੇ ਦੇਖ ਲਓ, ਨੌ ਹਜ਼ਾਰ ਨੂੰ ਜਦੋਂ ਅਸੀਂ ਚਾਰ ਤੇ ਡਿਵਾਈਡ ਕਰਾਂਗੇ ਤਾਂ ਪਹਿਲਾਂ ਚਾਰ ਦੂਣੀ ਅੱਠ ਤੇ ਜਾਊਗਾ, ਫਿਰ ਚਾਰ ਦੂਣੀ ਅੱਠ, ਫਿਰ ਦੋ ਬਚ ਗਏ, ਫਿਰ ਆ ਗਿਆ ਤੁਹਾਡੇ ਕੋਲੇ ਪੰਜ ਚੌਕਾ ਵੀਹ, ਠੀਕ ਹੈ। ਤੇ ਇਹਦਾ ਮਤਲਬ ਨੌ ਹਜ਼ਾਰ ਆ ਜਿਹੜਾ, ਇਹ ਪੰਦਰਾਂ ਤੇ ਵੀ ਡਿਵਾਈਡ ਹੋ ਜਾਊਗਾ, ਵੀਹ ਤੇ ਵੀ ਡਿਵਾਈਡ ਹੋ ਜਾਊਗਾ ਅਤੇ ਬਾਰਾਂ ਤੇ ਵੀ ਡਿਵਾਈਡ ਹੋ ਜਾਊਗਾ। ਪਰ ਇਹਦੇ ਨਾਲ ਹੀ ਇੱਥੇ ਜਦੋਂ ਤੁਸੀਂ ਇਹਨੂੰ ਡਿਵਾਈਡ ਕਰੋਗੇ ਬਾਰਾਂ, ਪੰਦਰਾਂ ਅਤੇ ਵੀਹ ਤੇ ਅਗਲੇ ਨੰਬਰ ਨੂੰ, ਕਿਉਂਕਿ ਇਹਦੇ ਮਗਰ ਪੰਜ ਆ, ਪੰਦਰਾਂ ਵਾ, ਠੀਕ ਹੈ। ਨੜਿਨਵੇਂ ਸੱਠ ਦੀ ਜੇ ਅਸੀਂ ਗੱਲ ਕਰੀਏ ਤਾਂ ਇਹਨੇ ਵੀਹ ਤੇ ਗੱਲ ਕਰੀਏ, ਇਹਨੇ ਡਿਵਾਈਡ ਹੋ ਜਾਣਾ, ਦੋ ਤੇ ਡਿਵਾਈਡ ਕਰੂਗਾ ਇਹਨੂੰ, ਠੀਕ ਹੈ। ਉਸ ਤੋਂ ਬਾਅਦ ਜਦੋਂ ਅਸੀਂ ਤਿੰਨ ਲਵਾਂਗੇ, ਤਿੰਨ ਤੇ ਵੀ ਡਿਵਾਈਡ ਹੋ ਜਾਣਾ, ਤੇ ਚਾਰ, ਕਿਉਂਕਿ ਬਾਰਾਂ ਨੂੰ ਲਿਖ ਸਕਦੇ ਹਾਂ ਤਿੰਨ ਗੁਣਾ ਚਾਰ। ਜਦੋਂ ਚਾਰ ਤੇ ਡਿਵਾਈਡ ਕਰਾਂਗੇ, ਲਾਸਟ ਵਾਲੇ ਟੂ ਡਿਜਿਟ ਦੇਖ ਲਓ, ਤਾਂ ਲਾਸਟ ਵਾਲੇ ਟੂ ਡਿਜਿਟ ਦੇਖੀਏ ਤਾਂ ਇਹ ਚਾਰ ਤੇ ਵੀ ਡਿਵਾਈਡ ਹੋ ਰਿਹਾ, ਤਾਂ ਇਹ ਜਿਹੜਾ ਨੰਬਰ ਆ ਸੀ ਵੀ ਇਹਦੇ ਵਿੱਚ ਚਾਰ ਤੇ ਡਿਵਾਈਡ ਹੋਵੇਗਾ, ਠੀਕ ਹੈ। ਤਿੰਨਾਂ ਤਿੰਨਾਂ ਤੇ ਮਤਲਬ ਡਿਵਾਈਡ ਹੋਵੇਗਾ। ਇਹਦੇ ਵਿੱਚ ਮੈਨੂੰ ਮਿਲ ਗਈਆਂ ਦੋ ਆਪਸ਼ਨਸ, ਇਹ ਤਾਂ ਬਿਲਕੁਲ ਵੀ ਨਹੀਂ ਹੋਵੇਗਾ ਕਿਉਂਕਿ ਆਪਾਂ ਨੂੰ ਦੇਖ ਹੀ ਰਿਹਾ ਵਾ। ਤੇ ਹੁਣ ਪਰ ਇਹ ਦੋ ਆਪਸ਼ਨਸ ਮਿਲੀਆਂ, ਧਿਆਨ ਦਿਓ ਕਿੰਨੀਆਂ ਆਪਸ਼ਨਸ ਮਿਲੀਆਂ, ਦੋ। ਇਹ ਜੇ ਨਹੀਂ ਜ਼ਰੂਰੀ ਕਿ ਇਹ ਦੋਨੋਂ ਆਪਸ਼ਨਸ ਠੀਕ ਹੋਣ, ਕਿਉਂਕਿ ਉਹਨੇ ਕੰਡੀਸ਼ਨ ਦਿੱਤੀ ਹੈ ਕਿ ਵੱਡੀ ਤੋਂ ਵੱਡੀ ਸੰਖਿਆ। ਹੁਣ ਇਹਨਾਂ ਚੋਂ ਵੱਡੀ ਕਿਹੜੀ ਆ? ਇਹਨਾਂ ਚੋਂ ਵੱਡੀ ਹੈਗੀ ਆ ਨੜਿਨਵੇਂ ਸੌ ਸੱਠ, ਨਾ ਕਿ ਨੌ ਹਜ਼ਾਰ। ਤੇ ਇਸ ਕਰਕੇ ਅਸੀਂ ਆਪਸ਼ਨ ਸੀ ਟਿਕ ਕਰਕੇ ਆਵਾਂਗੇ, ਠੀਕ ਹੈ। ਕਲੀਅਰ ਕਰੋ ਇਹਨੂੰ ਕਿ ਤੁਹਾਨੂੰ ਦੋ ਆਪਸ਼ਨਸ ਮਿਲ ਸਕਦੀਆਂ। ਜਦੋਂ ਦੋ ਆਪਸ਼ਨ ਮਿਲਣਗੀਆਂ ਤਾਂ ਕੰਡੀਸ਼ਨ ਦੇਖੋ ਕੀ ਦਿੱਤੀ ਆ ਕਿ ਵੱਡੀ ਤੋਂ ਵੱਡੀ ਦੱਸਣੀ ਆ, ਵੱਡੀ ਤੋਂ ਵੱਡੀ ਦੱਸਣੀ ਇਹ, ਜੇ ਛੋਟੀ ਕਿਹਾ ਹੁੰਦਾ ਤਾਂ ਇਹ, ਠੀਕ ਹੈ। ਕੋਈ ਵੀ ਕੰਡੀਸ਼ਨ ਹੋਵੇ ਤਾਂ ਉਹਨੂੰ ਤੁਸੀਂ ਲੈ ਕੇ ਚੱਲਣਾ ਵਾ। ਹੁਣ ਇੱਥੇ ਆਪਸ਼ਨ ਸਾਡੀ ਸੀ ਰਾਈਟ ਹੋਊਗੀ। ਨੈਕਸਟ ਹੈ, ਇਹਨਾਂ ਵਿੱਚੋਂ ਕਿਹੜੀ ਅੱਠ ਨਾਲ ਭਾਗਯੋਗ ਆ? ਭਾਗਯੋਗ ਦੀ ਗੱਲ ਹੋਈ ਆ ਤਾਂ ਭਾਗ ਅੱਠ ਦੀ ਗੱਲ ਹੋ ਗਈ, ਅੱਠ ਤੇ ਅੱਠ ਦੀ ਕੰਡੀਸ਼ਨ ਕੀ ਆ ਕਿ ਲਾਸਟ ਥ੍ਰੀ ਡਿਜਿਟ ਚੈੱਕ ਕਰੋ। ਲਾਸਟ ਥ੍ਰੀ ਡਿਜਿਟ, ਇਹਨੂੰ ਮੈਂ ਅੱਠ ਤੇ ਡਿਵਾਈਡ ਕਰੂੰਗੀ। ਜਦੋਂ ਅੱਠ ਤੇ ਡਿਵਾਈਡ ਕਰੂੰਗੀ, ਅੱਠ ਅੱਠ ਸੱਤ ਛਪੰਜਾ, ਇੱਕ ਅੱਠ ਅੱਠ ਹੋ ਰਿਹਾ ਵਾ, ਤਾਂ ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਅਗਲੇ ਵੀ ਚੈੱਕ ਕਰ ਲੈਂਦੇ ਆ। ਇਹਨੂੰ ਮੈਂ ਅੱਠ ਤੇ ਡਿਵਾਈਡ ਕਰੂੰਗੀ, ਅੱਠ ਸੱਤ ਛਪੰਜਾ, ਮਗਰ ਬਚ ਜਾਣੇ ਵੀਹ, ਵੀਹ ਅੱਠ ਦੇ ਟੇਬਲ 'ਚ ਨਹੀਂ ਆਉਂਦਾ ਤੇ ਵੀ ਨਹੀਂ ਹੋਊਗਾ। ਫਿਰ ਇੱਕ ਸੌ ਚੌਵੀ ਨੂੰ ਡਿਵਾਈਡ ਕਰੂੰਗੀ, ਪਹਿਲਾਂ ਇੱਕ ਅੱਠ ਅੱਠ, ਮਗਰ ਬਚ ਜਾਣੇ ਚੁਤਾਲੀ, ਚੁਤਾਲੀ ਇਹ 'ਚ ਆਉਂਦਾ ਨਹੀਂਗਾ। ਫਿਰ ਦੋ ਸੌ ਤੀਹ ਨੂੰ ਡਿਵਾਈਡ ਕਰੂੰਗੀ, ਇਹ ਤਾਂ ਬਿਲਕੁਲ ਵੀ ਨਹੀਂ ਆ ਰਿਹਾ, ਠੀਕ ਹੈ। ਤਾਂ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ ਪੱਚੀ ਅਤੇ ਪੰਤਾਲੀ ਦਾ ਮੰਮਾ ਸੱਸਾ ਵਾਵਾ। ਮੰਮਾ ਸੱਸਾ ਵਾਵਾ ਨੂੰ ਕੀ ਬੋਲਦੇ ਆ? ਐਚ ਸੀ ਐਫ।
ਯਾਨੀ ਕਿ highest common factor factor highest common factor. ਤਾਂ ਇਹਦਾ ਮਤਲਬ ਪਹਿਲਾਂ ਫੈਕਟਰ ਦੇਖ ਲਓ, ਐਚ ਸੀ ਐਫ, ਮੰਮਾ ਸੱਸਾ ਵਾਵਾ, ਠੀਕ ਹੈ। ਪਹਿਲਾਂ ਅਸੀਂ ਪੱਚੀ ਦਾ ਤੇ ਪੰਤਾਲੀ ਦਾ ਫੈਕਟਰ ਦੇਖਦੇ ਹਾਂ। ਪੱਚੀ ਦੇ ਫੈਕਟਰ ਕਿਹੜੇ ਹੋਣਗੇ? ਇੱਕ, ਫਿਰ ਪੰਜ ਪੰਜ ਪੱਚੀ, ਉਸ ਤੋਂ ਬਾਅਦ ਕੋਈ ਹੋਰ ਟੇਬਲ ਹੈਗਾ ਜਿਹਦੇ 'ਚ ਪੱਚੀ ਆਉਂਦਾ ਵਾ? ਹੋਰ ਕਿਸੇ 'ਚ ਨਹੀਂ ਆਉਂਦਾ। ਫਿਰ ਪੱਚੀ ਆਪਣੇ ਆਪ 'ਚ ਹੀ ਆਉਂਦਾ। ਕਲੀਅਰ? ਫਿਰ ਪੰਤਾਲੀ ਦੇ ਫੈਕਟਰ ਦੇਖ ਲਓ। ਪੰਤਾਲੀ ਦੇ ਫੈਕਟਰ, ਹਾਂਜੀ, ਪੰਤਾਲੀ ਦੇ ਫੈਕਟਰ ਕਿਹੜੇ ਆ? ਪਹਿਲਾਂ ਇੱਕ, ਉਸ ਤੋਂ ਬਾਅਦ ਤਿੰਨ ਤੇ ਵੀ ਆਊਗਾ ਪੰਤਾਲੀ, ਕਿਉਂਕਿ ਪੰਦਰਾਂ ਤੇ ਪੰਤਾਲੀ ਹੁੰਦੇ ਆ, ਠੀਕ ਹੈ, ਠੀਕ ਹੈ। ਫਿਰ ਪਹਿਲਾਂ ਇੱਕ, ਫਿਰ ਤਿੰਨ, ਉਸ ਤੋਂ ਬਾਅਦ ਆਊਗਾ ਜੀ ਇਹ ਪੰਜ ਤੇ, ਨੌ ਪੰਜ ਪੰਤਾਲੀ, ਫਿਰ ਨੌ ਤੇ ਜਾਊਗਾ। ਉਸ ਤੋਂ ਬਾਅਦ ਪੰਤਾਲੀ ਕੀ 'ਚ ਆਉਂਦਾ ਵਾ? ਪੰਦਰਾਂ 'ਚ, ਠੀਕ ਹੈ। ਪੰਦਰਾਂ ਤੋਂ ਬਾਅਦ ਪੰਤਾਲੀ ਆਪਣੇ ਆਪ 'ਚ ਹੀ ਆਊਗਾ। ਤੇ ਇੱਥੋਂ ਦੇਖੋ ਤੁਸੀਂ, ਹੁਣ ਇੱਥੇ ਸੀਗਾ ਐਫ ਫੈਕਟਰ ਲੱਭ ਲਿਆ, ਨਾਲ ਕੀ ਹੈ ਸੀ। ਸੀ ਮਤਲਬ ਕਾਮਨ ਫੈਕਟਰ, ਕਾਮਨ ਮਤਲਬ ਸਾਂਝਾ। ਹੁਣ ਇਹਨਾਂ 'ਚ ਸਾਂਝੇ ਦੇਖ ਲਓ, ਇੱਕ ਇਹਦੇ 'ਚ ਵੀ ਆ, ਇਹਦੇ 'ਚ ਵੀ ਆ, ਲਿਖ ਲਓ, ਠੀਕ ਹੈ। ਪੰਜ ਇਹਦੇ 'ਚ ਆ, ਇਹਦੇ 'ਚ ਵੀ ਆ, ਇਹ ਲਿਖ ਲਓ। ਪੱਚੀ ਇਹਦੇ 'ਚ ਹੈਗਾ ਪਰ ਇਹਦੇ 'ਚ ਹੈ ਨਹੀਂ, ਇਹਦਾ ਮਤਲਬ ਇੱਕ ਤੇ ਪੰਜ। ਹੁਣ ਨਾਲ ਐਚ ਲੈ ਲਓ, ਹਾਈਐਸਟ ਕਾਮਨ ਫੈਕਟਰ ਮਤਲਬ ਵੱਡਾ, ਵੱਡਾ ਲੈਣਾ, ਵੱਡਾ ਕਿਹੜਾ? ਪੰਜ। ਤਾਂ ਆਪਸ਼ਨ ਕੀ ਰਾਈਟ ਹੋ ਗਈ? Option B, highest common factor ਪੱਚੀ ਅਤੇ ਪੰਤਾਲੀ ਦਾ ਪੰਜ ਆ। ਕਲੀਅਰ? ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ। ਅੱਗੇ ਅਸੀਂ ਕਰਦੇ ਹਾਂ ਨੈਕਸਟ ਕੁਐਸਚਨ। ਹਾਂਜੀ, ਅੱਗੇ ਇਸ ਵੀਡੀਓ ਦਾ ਲਾਸਟ ਸਮ ਤੁਸੀਂ ਦੇਖ ਸਕਦੇ ਹੋ। ਦੋ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ ਅਤੇ ਲੱਲਾ ਸੱਸਾ ਵਾਵਾ ਪੰਦਰਾਂ ਅਤੇ ਪਝੱਤਰ ਹੈ। ਹਾਂਜੀ, ਮੰਮਾ ਸੱਸਾ ਵਾਵਾ ਕਿੰਨਾ ਵਾ? ਇੱਥੇ ਸੀਗਾ ਕਰਮਵਾਰ, ਠੀਕ ਹੈ, ਕਰਮਵਾਰ, ਉਹ ਰਫ ਹੋ ਗਿਆ। ਕਰਮਵਾਰ, ਦੋ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ ਤੇ ਲੱਲਾ ਸੱਸਾ ਵਾਵਾ ਕਰਮਵਾਰ ਪੰਦਰਾਂ ਤੇ ਪਝੱਤਰ। ਕਰਮਵਾਰ ਦਾ ਮਤਲਬ ਹੁੰਦਾ ਜੇ ਮੰਮਾ ਸੱਸਾ ਵਾਵਾ ਪਹਿਲਾਂ ਲਿਖਿਆ ਤਾਂ ਪਹਿਲਾਂ ਪੰਦਰਾਂ ਹੀ ਹੋਊਗਾ, ਜਿਹੜੀ ਚੀਜ਼ ਪਹਿਲਾਂ ਲਿਖੀ ਆ ਉਹਦਾ ਆਨਸਰ ਉਸ ਹਿਸਾਬ ਨਾਲ ਪਹਿਲਾਂ ਹੀ ਹੋਊਗਾ। ਫਿਰ ਲੱਲਾ ਸੱਸਾ ਵਾਵਾ ਲਿਖਿਆ ਤਾਂ ਮਤਲਬ ਪਝੱਤਰ ਹੋਊਗਾ, ਠੀਕ ਹੈ। ਹੁਣ ਮੰਮਾ ਸੱਸਾ ਵਾਵਾ ਜਾਣੀ ਕਿ ਐਚ ਸੀ ਐਫ, ਇਹ ਕਿੰਨਾ ਵਾ? ਪੰਦਰਾਂ, ਅਤੇ L C M, L C M ਮਤਲਬ ਲੀਸਟ ਕਾਮਨ ਮਲਟੀਪਲ, ਤੇ ਇਹ ਕਿੰਨਾ ਵਾ? ਪਝੱਤਰ ਦਿੱਤਾ ਤੁਹਾਨੂੰ। ਇਹਨੂੰ ਲਿਖਦੇ ਆ ਲੱਲਾ ਸੱਸਾ ਵਾਵਾ, ਇਹ ਦਿੱਤਾ ਹੋਇਆ ਪਝੱਤਰ। ਤੁਸੀਂ ਹਮੇਸ਼ਾ ਧਿਆਨ ਰੱਖਿਓ, ਪਹਿਲੀ ਸੰਖਿਆ ਗੁਣਾ ਦੂਜੀ ਸੰਖਿਆ ਕਰਾਂਗੇ ਤਾਂ ਉਹ ਹਮੇਸ਼ਾ ਮੰਮਾ ਸੱਸਾ ਵਾਵਾ ਗੁਣਾ ਲੱਲਾ ਸੱਸਾ ਵਾਵਾ ਸੇਮ ਬਣੂਗੀ। ਪਹਿਲੀ ਸੰਖਿਆ ਤੇ ਦੂਜੀ ਸੰਖਿਆ ਨੂੰ ਗੁਣਾ ਕਰਾਂਗੇ ਅਤੇ ਇਹਨਾਂ ਦੇ ਮੰਮਾ ਸੱਸਾ ਵਾਵਾ ਤੇ ਲੱਲਾ ਸੱਸਾ ਵਾਵਾ ਨੂੰ ਗੁਣਾ ਕਰਾਂਗੇ, ਆਨਸਰ ਸੇਮ ਬਣੂਗਾ। ਮੈਂ ਤੁਹਾਨੂੰ ਐਂਡ ਤੇ ਕਰਕੇ ਵੀ ਦਿਖਾਉਂਗੀ। ਹੁਣ ਪਹਿਲੀ ਸੰਖਿਆ ਕਿਹੜੀ ਆ? ਉਹ ਕਹਿੰਦੇ ਜੇਕਰ ਪਹਿਲੀ ਸੰਖਿਆ ਪੱਚੀ ਹੋਵੇ, ਪਹਿਲੀ ਹੈਗੀ ਪੱਚੀ, ਤਾਂ ਦੂਜੀ ਪਤਾ ਕਰੋ। ਦੂਜੀ ਦੀ ਜਗ੍ਹਾ ਤੇ ਮੈਂ x ਲਿਖ ਲਿਆ। ਮੰਮਾ ਸੱਸਾ ਵਾਵਾ ਪੰਦਰਾਂ ਵਾ ਤੇ ਲੱਲਾ ਸੱਸਾ ਵਾਵਾ ਪਝੱਤਰ ਆ। x ਕੱਢਣਾ, ਪੱਚੀ ਇੱਧਰ ਗੁਣਾ ਹੋ ਰਿਹਾ, ਉੱਧਰ ਜਾ ਕੇ ਕੀ ਹੋ ਜਾਊਗਾ? ਭਾਗ।
ਪੱਚੀ ਤੀਆ ਪਝੱਤਰ, ਤਾਂ ਪੰਦਰਾਂ ਤੀਹ ਪੰਤਾਲੀ ਆ ਗਿਆ ਆਨਸਰ। ਕੀ x ਜਿਹੜੀ ਸਾਡੇ ਕੋਲ ਦੂਜੀ ਸੰਖਿਆ ਉਹ ਕਿੰਨੀ ਆ? ਪੰਤਾਲੀ ਆ। ਠੀਕ ਹੈ, ਹੁਣ ਇਹਨੂੰ ਆਪਾਂ ਕਲੀਅਰ ਕਰਦੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪਹਿਲੀ ਸੰਖਿਆ ਗੁਣਾ ਦੂਜੀ ਸੰਖਿਆ, ਪਹਿਲੀ ਸੰਖਿਆ ਪੱਚੀ ਆ, ਦੂਜੀ ਸੰਖਿਆ ਪੰਤਾਲੀ ਆ, ਇਹਨਾਂ ਨੂੰ ਗੁਣਾ ਕਰਨਾ ਵਾ। ਮੰਮਾ ਸੱਸਾ ਵਾਵਾ ਪੰਦਰਾਂ ਵਾ, ਲੱਲਾ ਸੱਸਾ ਵਾਵਾ ਪਝੱਤਰ ਆ। ਪੰਦਰਾਂ ਤੇ ਪਝੱਤਰ ਨੂੰ ਗੁਣਾ ਕਰ ਲਓ, ਪੰਜ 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 ਪੱਚੀ, ਸੱਤ ਪੰਜ ਪੈਂਤੀ ਤੇ ਦੋ ਸੈਂਤੀ, ਸੱਤ ਪੰਜ ਬਾਰਾਂ, ਦਸ ਤੇ ਇੱਕ ਗਿਆਰਾਂ, ਇਹ ਬਣ ਗਿਆ ਗਿਆਰਾਂ ਸੌ ਪੱਚੀ। ਸੇਮ ਇਸੇ ਤਰ੍ਹਾਂ ਪੰਤਾਲੀ ਤੇ ਪੱਚੀ ਨੂੰ ਗੁਣਾ ਕਰ ਲਓ, ਪੰਜ ਪੰਜ ਪੱਚੀ, ਚਾਰ ਪੰਜ ਵੀਹ ਤੇ ਦੋ ਬਾਈ, ਫਿਰ ਪੰਜ ਦੂਣੀ ਦਸ, ਅੱਠ ਤੇ ਇੱਕ ਨੌ, ਪੰਜ ਇਹ ਦੋ ਤੇ ਗਿਆਰਾਂ, ਗਿਆਰਾਂ ਸੌ ਪੱਚੀ, ਗਿਆਰਾਂ ਸੌ ਪੱਚੀ। ਮਤਲਬ ਇਹ ਦੋਨੋਂ ਸੇਮ ਬਣਨਗੇ, ਇਹਦਾ ਮਤਲਬ ਤੁਸੀਂ ਠੀਕ ਕਰ ਰਹੇ ਹੋ। ਤੁਸੀਂ ਕੋਈ ਵੀ ਆਪਸ਼ਨ ਚੈੱਕ ਕਰਕੇ ਮਲਟੀਪਲਾਈ ਕਰਕੇ ਵੀ ਕੱਢ ਸਕਦੇ ਹੋ ਜੇਕਰ ਉੱਥੇ ਮਾਈਂਡ 'ਚ ਨਹੀਂ ਆਉਂਦਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.